ਲੈ ਕੁੜੇ, ਆਹ ਸਾਗ ਕਿਹੜੇ ਵੇਲੇ ਲੈ ਕੇ ਤਾਂ ਧਰ ਗਿਆ ਤੋੜ ਕੇ ਲਿਆ ਕੇ। ਲੈ ਸਾਗ ਦੱਸ, ਰੋਜ਼ ਹੀ ਸਾਗ। ਹੁਣ ਕੱਲ ਪਰਸੋਂ ਤੋਂ ਪਰਸੋਂ ਚੌਥੇ ਮੁੱਕਿਆ ਗਾ ਹਜੇ, ਹੁਣ ਰੋਜ਼ ਹੀ ਸਾਗ। ਸਬਜ਼ੀ ਧਰਾਂਗੇ ਕੋਈ, ਮੈਂ ਤਾਂ ਸਬਜ਼ੀ ਲਊਂਗੀ। ਭਾਈ ਆ ਜਾਂਦੇ, ਦੇਖਦੀ ਆ ਸਬਜ਼ੀ ਵਾਲਾ ਕੋਈ, ਸਬਜ਼ੀ ਲਵਾਂਗੇ। ਸਾਗ ਕੀ ਕਰਨਾ ਰੋਜ਼ ਹੀ ਦੱਸ, ਸਿਆਲ 'ਚ ਇਹ ਉਹ ਹੁੰਦਾ ਸਾਗ ਸਾਗ। ਚੱਲ ਸਬਜ਼ੀ ਲਊਂ ਮੈਂ ਤਾਂ, ਦੇਖਦੀ ਆ ਕੋਈ ਸਬਜ਼ੀ ਵਾਲਾ ਆ ਗਿਆ ਤਾਂ। ਮੂਲੀਆਂ ਮਾਲੀਆਂ ਵੀ ਲਿਆ ਕੇ ਧਰਤੀਆਂ, ਮੈਨੂੰ ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ ਸਮਾਨ ਜਿਹਾ ਲਿਆ ਕੇ ਧਰਤਾ ਇਹ। ਹੈਂ, ਸਾਗ ਲਿਆ ਤਾ ਦੱਸ, ਸਾਗ ਤਾਂ ਮੈਂ ਧਰਦੀ ਨਹੀਂ ਹੁਣ, ਮੇਰੇ ਤੋਂ ਤਾਂ ਟਾਈਮ ਲੱਗਦਾ ਨਹੀਂ ਸਾਗ ਤੇ ਤਾਂ ਬਾਹਲਾ, ਸਾਰੀ ਦਿਹਾੜੀ ਫੁੱਟ ਜਾਂਦੀ ਆ। ਅੱਜ ਤਾਂ ਕੋਈ ਸਬਜ਼ੀ ਲਵਾਂਗੇ। ਆ ਬੋਲੀ ਜਾਂਦਾ ਦੂਰ ਸਬਜ਼ੀ ਵਾਲਾ, ਦੇਖਾਂ ਭਲਾ ਕੋਈ ਸਬਜ਼ੀ ਲੈ ਲਾਂ, ਛੇਤੀ ਤੇ ਟਿਕ ਜੂਗੀ। ਸਾਰਾ ਦਿਨ ਫੁੱਟ ਜਾਂਦਾ ਸਾਗ ਤੇ ਤਾਂ। ਦੇਖਦੀ ਆ ਸਬਜ਼ੀ ਵਾਲਾ ਕੋਈ, ਚੱਲ। ਲੈ, ਮੈਂ ਤਾਂ ਬੋਈਏ ਹੀ ਰਹਿ ਗਈ। ਹਾਂ, ਆਹ ਲਿਆਈ ਹੁਣ ਬੰਦ ਗੋਭੀ ਤੇ ਮਟਰ ਧਰਾਂਗੇ। ਹਾਂ, ਕਿੱਥੇ ਭਾਈ ਨੂੰ ਮੈਂ ਆਖਾਂ ਭਾਈ ਲਿਫਾਫਾ ਚ ਪਾਵੇਂਗਾ ਤੇ ਇਹ ਚ ਹੀ ਪਾ ਦੇ ਬੋਈਏ ਚ ਹੀ। ਮੈਂ ਤਾਂ ਬੋਈਏ ਹੀ ਲੈ ਗਈ, ਮੈਂ ਕਿਹਾ ਛੱਡ ਪਰੇ, ਕੀ ਲਿਫਾਫੇ ਬਥੇਰੇ ਇਕੱਠੇ ਹੋਏ ਪਏ ਨੇ। ਇਹ ਬੰਦ ਗੋਭੀ ਤੇ ਮਟਰ ਧਰਾਂਗੇ। ਹੋਰ ਮੁੰਡਾ ਰੋਜ਼ ਕਈ ਦਿਨਾਂ ਦਾ ਕਹੀ ਜਾਂਦਾ ਸੀਗਾ ਤੇ ਮੰਮੀ ਆ ਕੇ ਬੰਦ ਗੋਭੀ ਤੇ ਮਟਰ ਧਰ ਲਈ ਆ ਕੇ, ਵਧੀਆ ਬਣਦੀ ਆ। ਲੈ ਚੱਲ ਇੱਥੇ ਪਈ ਰਹਿੰਦੇ, ਹਜੇ ਤਾਂ ਟਾਈਮ ਬਹੁਤ ਪਿਆ ਗਾ, ਫਿਰ ਚੀਰ ਲੂੰ ਜਦੋਂ ਦੋ ਵਾਲੀ ਚਾਹ ਕਰੀ, ਉਦੋਂ ਬਾਅਦ ਉਹ ਕਰ ਲੂੰਗੀ, ਸਬਜ਼ੀ ਧਰ ਲੂੰਗੀ, ਉਦੋਂ ਚੀਰ ਚੂਰ ਕੇ ਰੱਖ ਦੂੰਗੀ, ਆਥਣੇ ਧਰੂੰਗੀ। ਚੱਲ ਇੰਨੇ ਮੈਂ ਹੁਣ ਕੋਈ ਆਪਦਾ ਕੰਮ ਕਰਾਂ, ਮੈਂ ਤਾਂ ਦੇਖਾਂ ਬੈਠਾਂ ਕੰਮ ਤੇ ਇੱਕ। ਮੈਨੂੰ ਲੱਗਦਾ ਸੂਟ ਜਿਹਾ ਪੂਰ ਚੜਾਉਣ ਵਾਲਾ ਸੀਗਾ, ਉਹ ਚੜਾਵਾਂ। ਸੂਟ ਜੇ ਤੇ ਬੈਠਾ, ਇੱਕ ਸੂਟ ਜਿਹਾ ਪੂਰ ਚੜਾਉਣ ਵਾਲਾ ਸੀਗਾ। ਹਾਂ ਬਿੰਦ ਝੱਟ ਇਹਨੂੰ ਪੂਰ ਚੜਾ ਦਾਂ ਜਿੰਨਾ ਕੁ ਚੜਦਾ, ਚੱਲ ਫਿਰ ਸਬਜ਼ੀ ਸੁਬਜ਼ੀ ਚੀਰ ਲੂੰਗੀ। ਕੱਲੀ ਦੇ ਕਿਹੜਾ ਲੋਟ ਆਉਂਦੇ ਨੇ ਕੰਮ ਆ।
ਲੈ ਨੀ ਮਾਸੀ ਕੋਲੇ ਜਾ ਕੇ ਆਉਣੀ ਆ, ਕੀ ਕਰਦੀ ਹੈਗੀ ਉਹ, ਪਤਾ ਨਹੀਂ ਕਿੱਥੇ ਹੈ। ਨੀ ਮਾਸੀ, ਬਲਜੀਤ ਮਾਸੀ, ਘਰੇ ਆਂ? ਸੁਣਦੀ ਤਾਂ ਹੈ ਨਹੀਂ ਕਿਤੇ। ਹਾਂ, ਇਹ ਤਾਂ ਸਾਗ ਸੂਗ ਵੀ ਲਈ ਬੈਠੀ ਆ ਲੈ। ਸਾਗ ਹੀ ਤਾਂ ਕੀ ਸੋਹਣਾ ਲਿਆ ਰੱਖਿਆ ਵਾ, ਨਾਲੇ ਸਬਜ਼ੀ ਲਈ ਬੈਠੀ ਹੈ ਨੀ, ਬੰਦ ਗੋਭੀ ਤੇ ਮਟਰ ਲੈ। ਮੋਟੇ ਮੋਟੇ ਮਟਰ ਨੇ, ਕੀ ਸੋਹਣੇ ਦਾਣੇ ਵਧੀਆ ਨਿਕਲਣਗੇ ਇਹ 'ਚ ਮੈਨੂੰ ਲੱਗਦਾ ਹਨਾ। ਹੋਰ ਲੈ, ਮੈਂ ਦੇਖਦੀ ਹਾਂ ਮਾਸੀ ਨੂੰ, ਮੈਂ ਤਾਂ ਲੈ ਕੇ ਜਾਊਂਗੀ। ਆਹ ਮਟਰ ਕੀ ਸੋਹਣੇ ਹੈਗੇ ਲੈ। ਇਹੋ ਜਿਹੇ ਮਟਰ ਤਾਂ ਆਉਂਦੇ ਹੀ ਨਹੀਂ ਹੈਗੇ, ਦੱਸ ਹੋਰ ਹੀ ਦਿੰਦੇ ਹੈਗੇ, ਵਿਸੇ ਜਿਹੇ ਦੇ ਜਾਂਦੇ ਹੈਗੇ ਲੈ। ਇਹ ਤਾਂ ਕੀ ਸੋਹਣੇ ਲਈ ਬੈਠੀ ਆ ਮੋਟੇ ਮੋਟੇ ਦਾਣੇ ਵਾਲੇ, ਨਾਲੇ ਸਾਗ ਕੀ ਸੋਹਣਾ ਲਈ ਬੈਠੀ ਆ ਗੰਦਲਾਂ ਵਾਲਾ ਲੈ ਨੀ। ਇੰਨਾ ਕੁਛ ਇਕੱਠਾ ਥੋੜੀ ਧਰ ਲੂਗੀ ਇਹ, ਮੈਂ ਤਾਂ ਬੰਦ ਗੋਭੀ ਤੇ ਮਟਰ ਲੈ ਕੇ ਜਾਊਂਗੀ। ਮੈਂ ਤਾਂ ਆਹ ਕਹਿਣੀ ਆ ਕਿ ਮੈਂ ਤਾਂ ਘਰੇ ਹੋਊਗੀ। ਆ ਮੈਨੂੰ ਅੰਦਰ ਹੀ ਬੋਲੀ ਜਾਂਦੀ ਹੈਗੀ, ਪਤਾ ਨਹੀਂ ਮਸ਼ੀਨ ਤੇ ਬੈਠੀ ਹੈ, ਪੁੱਛਦੀ ਆ ਇਹਨੂੰ ਜਾ ਕੇ, ਜਾਂਦੀ ਆ ਮਾਸੀ ਕੋਲ।
ਆਹ ਖੰਘੀ ਜਾਂਦੀ ਆ ਅੰਦਰ, ਪਤਾ ਨਹੀਂ ਕੀ ਕਰਦੀ ਆ। ਆਹ ਬੈਠੀ ਆ ਮਸ਼ੀਨ ਤੇ ਲੈ।
ਕੀ ਹੋ ਗਿਆ? ਕਿਰਨਾ ਆ ਗਈ?
ਕਿਵੇਂ ਮਾਸੀ?
ਠੀਕ ਆ, ਵਧੀਆ।
ਹੋਰ ਨੀ ਮਾਸੀ, ਤੂੰ ਤਾਂ ਨਹੀਂ ਆਉਂਦੀ, ਕੰਮ 'ਚ ਰੁੱਝੀ ਰਹਿੰਦੀ ਆ ਸਾਰਾ ਦਿਨ।
ਕੰਮ 'ਚ ਹੀ ਰੁੱਝਣਾ ਗਾ, ਹੋਰ ਕੀ ਕਰਾਂ ਹੁਣ? ਤੈਨੂੰ ਪਤਾ ਤਾਂ ਹੈਗਾ ਗਾ, ਛੋਟੇ ਛੋਟੇ ਦਿਨ ਨੇਗੇ। ਹੈਂ?
ਦਿਨ ਤਾਂ ਹੁਣ ਹੈਗੇ ਆ, ਫੇਰ ਵੀ ਹੁਣ ਤਾਂ ਤੂੰ ਜਮੇ ਹੀ ਨਿਕਲੀ ਹੈਗੀ ਬਾਹਰ ਅੰਦਰ ਤੂੰ ਹੁਣ ਤਾਂ।
ਨਿਕਲੇ ਆਇਆ, ਮੇਰੇ ਕੰਮ ਹੀ ਨਹੀਂ ਲੋਟ ਆਉਂਦੇ। ਹੁਣ ਨਿੱਕੇ ਨਿੱਕੇ ਤਾਂ ਦਿਨ ਨੇਗੇ ਛੋਟੇ ਛੋਟੇ, ਤੇ ਕੰਮ ਹੀ ਨਹੀਂ ਲੋਟ ਆਉਂਦਾ ਹੈਗਾ। ਆਹ ਮੇਰਾ ਹੁਣ ਕਈ ਦਿਨਾਂ ਦਾ ਉਹ ਸੀਗਾ, ਕੰਮ ਜਿਹਾ ਪਿਆ ਤੀ ਮਸ਼ੀਨ ਦਾ, ਮੈਂ ਆਖਿਆ ਚੱਲ ਬਹਿ ਹੀ ਜਾਵਾਂ ਮੈਂ ਕਿਹਾ। ਹੋਰ ਤਾਂ ਕੋਈ ਗੱਲ ਨਹੀਂ।
ਚੱਲ ਮਾਸੀ, ਇਹ ਵੀ ਤਾਂ ਜ਼ਰੂਰੀ ਹੁੰਦਾ ਗਾ ਹਨਾ।
ਹੋਰ।
ਦੇਣੀ। ਕਿਹਦਾ ਨੀ ਮਾਸੀ ਸੂਟ ਆਹ ਕਿੰਨਾ ਸੋਹਣਾ ਨੀ?
ਸੂਟ ਤਾਂ ਇਹ ਮੇਰਾ ਹੀ ਹੈਗਾ।
ਤੇਰਾ ਹੈ?
ਮੈਂ ਆਖਿਆ ਹੋਰ ਲਿਆਈ ਸੀਗੀ, ਮੈਂ ਕਿਹਾ ਬਾਹਰ ਅੰਦਰ ਜਾਣਾ ਪੈ ਜਾਂਦਾ ਗਾ ਕਈ ਇਹ ਤਾਂ
ਸਲਵਾਰ ਆ ਤਾਂ ਹਨਾ? ਤੇ ਆਹ ਕਮੀਜ਼ ਹੈਗਾ ਹੈ।
ਹੋਰ।
ਹਾਂ ਨੀ ਲੈ, ਕੀ ਸੋਹਣਾ ਇਹ ਤਾਂ ਮਾਸੀ, ਲੈ ਕਢਾਈ ਵਾਲਾ ਨੀ, ਨਾਲੇ ਕਢਾਈ ਨਾਲੇ ਪ੍ਰਿੰਟ ਹੈਗਾ।
ਹੋਰ ਮੈਂ ਕਿਹਾ ਚੱਲ ਹੁਣ ਸਿਆਲ ਚ ਹਨਾ ਕਿਤੇ ਬਾਹਰ ਅੰਦਰ ਜਾਇਆ ਜਾਂਦਾ ਭਾਈ, ਜਾਣਾ ਆਉਣਾ ਪੈਂਦਾ, ਕਬੀਲਦਾਰੀ ਹੈਗੀ।
ਪੈਂਦਾ ਹਾਂ, ਸੋਹਣਾ ਲੱਗਦਾ
ਤੇ ਮੈਂ ਆਖਿਆ ਚੱਲ, ਮੈਂ ਕਿਹਾ ਮੈਂ ਸਿਉਂ ਲੈਨੀ ਆਗੀ। ਚੱਲ ਕੰਮ ਜੇ ਕਰਕੇ ਹਟੀ ਸੀਗੀ, ਮੈਂ ਆਖਿਆ ਚੱਲ ਹਜੇ ਤਾਂ ਮੈਂ ਕਿਹਾ ਕੰਮ ਨਿਬੇੜੇ ਨੇ ਕੇਰਾਂ। 10 ਮਿੰਟ ਇਹ ਤੇ ਲਾ ਲਾ, ਇਹ ਵਿਚਾਲੇ ਪਿਆ ਗਾ। ਤੇ ਚੱਲ ਜਿੰਨਾ ਕੁ ਅੱਜ ਪੂਰ ਚੜ੍ਹ ਗਿਆ ਅੱਜ ਚੜ੍ਹਾ ਲੂੰ, ਸਵੇਰੇ ਚੜ੍ਹ ਗਿਆ ਪੂਰ ਫਿਰ ਸਵੇਰੇ ਚੜ੍ਹਾ ਲੂੰ। ਤੈਨੂੰ ਪਤਾ ਹੀ ਹੈਗਾ ਨਿੱਕੇ ਨਿੱਕੇ ਦਿਨ ਨੇਗੇ, ਤਾਂ ਹੁਣ 2 ਵਾਲੀ ਚਾਹ ਦਾ ਟਾਈਮ ਹੋ ਜਾਊਗਾ।
ਹੋਰ ਇਹ ਤਾਂ ਹੁਣ ਹੈਗੇ, ਦਿਨ ਤਾਂ ਉਹਦੇ ਛਿਪ ਜਾਂਦਾ ਨੀ ਮਾਸੀ, ਇਹ ਤਾਂ ਕਿੰਨਾ ਸੋਹਣਾ ਤੇ ਇੱਕ ਮੈਨੂੰ ਲੈ ਦਿੰਦੀ ਦੱਸ ਇਹਦੇ ਨਾਲ ਦਾ।
ਫਿਰ ਆਥਣ ਦਾ ਹੋ ਜਾਂਦਾ। ਨਾ ਤੈਨੂੰ ਹੁਣ ਮੈਨੂੰ ਕੀ ਪਤਾ ਸੀ ਤੂੰ ਲੈਣਾ ਸੀ ਕਿ ਲੈਣਾ ਨਹੀਂ ਸੀਗਾ।
ਲੈ ਮਾਸੀ, ਹੁਣ ਸੂਟ ਤਾਂ ਲੈਂਦੀ ਹੁੰਦੇ, ਹੁਣ ਸਿਆਲ ਵਾਲਾ ਤਾਂ ਹੁਣ ਬਣਾਵਾਂਗੇ ਦੱਸ। ਇਹ ਦੋ ਤਿੰਨ ਤਾਂ ਮੈਂ ਬਣਾ ਲਏ ਮਾਸੀ, ਤੇ ਮੈਨੂੰ ਇਹਦੇ ਨਾਲ ਦਾ ਨਹੀਂ ਕੋਈ
ਫੇਰ ਜੇ ਤੂੰ ਦੋ ਤਿੰਨ ਬਣਾ ਲਏ, ਫਿਰ ਤੂੰ ਹੁਣ ਇਹ ਮੇਰੇ ਸੂਟ ਦੀ ਨੀਤ ਪਾਉਣੀ ਆ।
ਨਹੀਂ ਮਾਸੀ, ਸੋਹਣਾ ਬਾਹਲਾ ਇਹ ਦੱਸ, ਮੈਨੂੰ ਇਹਦੇ ਨਾਲ ਦਾ ਨਹੀਂ ਮਿਲਿਆ ਹੈਗਾ ਕਢਾਈ ਵਾਲਾ ਐਵੇਂ। ਹੋਰ ਹੁਣ।
ਸੋਹਣੇ ਨੂੰ ਕੀ, ਇਹਦੇ ਫੁੱਲ ਲੱਗੇ ਨੇ, ਸੂਟਾਂ ਵਰਗਾ ਸੂਟ ਹੈਗਾ।
ਨਹੀਂ ਮਾਸੀ, ਬਹੁਤ ਸੋਹਣਾ ਲੱਗਦਾ ਨੀ, ਨਾਲੇ ਪ੍ਰਿੰਟ ਆ, ਨਾਲੇ ਕਢਾਈ ਆ, ਦੇਖ ਤਾਂ ਸਹੀ ਨਾ, ਨਵਾਂ ਕੱਪੜੇ, ਨਵਾਂ ਰਿਵਾਜ ਦਾ ਆਇਆ ਹੈਗਾ ਕੱਪੜਾ।
ਹੁਣ ਮੈਨੂੰ ਕਿਹੜਾ ਪਤਾ ਸੀਗਾ ਵੀ ਤੂੰ ਲੈਣਾ ਸੀਗਾ। ਤੂੰ ਮੈਨੂੰ ਪਹਿਲਾਂ ਕਹਿ ਦਿੰਦੀ ਵੀ ਮਾਸੀ ਇੱਕ ਸੂਟ ਮੈਂ ਲਊਂਗੀ ਤੇ ਮੈਨੂੰ
ਫਿਰ ਮੈਨੂੰ ਨਾ ਹੀ ਤੂੰ ਪੁੱਛਿਆ ਦੱਸਿਆ, ਕਦੋਂ ਲੈ ਲਿਆ ਤੂੰ, ਕੀਹਤੋਂ ਲੈਤਾ ਹੈਗਾ?
ਫਿਰ ਮੈਂ ਹੁਣ ਕੁਛ ਦੱਸ, ਪਹਿਲਾਂ ਰੌਲਾ ਪਾਉਂਦੀ ਤੁਰੀ ਫਿਰਾਂ ਵੀ ਬਈ ਮੈਂ ਸੂਟ ਲੈਣਾ, ਮੈਂ ਸੂਟ ਲੈਣਾ ਗਾ।
ਫੇਰ ਵੀ ਤੂੰ ਮੈਨੂੰ ਦੱਸ ਦਿੰਦੀ ਨੀ, ਮੈਂ ਲੈ ਲੈਂਦੀ ਦੱਸ ਤੇਰੇ ਨਾਲ ਦਾ। ਹੋਰ ਹੁਣ ਲੈ।
ਮੇਰੇ ਨਾਲ ਦਾ ਕਿੱਥੇ ਤੇਰੇ
ਤੈਨੂੰ ਆਏਂ ਆ ਵੀ ਤੇ ਇਹ ਨਾ ਬਣਾ ਲਈ ਹੋਰ ਮੇਰੇ ਨਾਲ।
ਨਹੀਂ ਮੈਨੂੰ ਕਾਹਨੂੰ ਆ, ਮੈਨੂੰ ਇੰਨੀ ਆਏਂ ਆਦਤ ਹੈ ਨੀ ਗੀ। ਮੈਂ ਤਾਂ ਹੁਣ ਭਾਈ ਆ ਗਿਆ ਸੀਗਾ ਇੱਥੇ ਬਾਹਰ ਚ ਆਪਣੇ ਆਉਂਦਾ ਹੁੰਦਾ ਗਾ। ਉਹ ਬਾਹਲੇ ਚਿਰ ਦਾ ਹੀ ਆਉਂਦਾ ਇੱਕ ਕੁੱਬਿਆਂ ਤੋਂ ਭਾਈ। ਉਹ ਤਾਂ ਲੈ ਲਿਆ ਮੈਂ ਖੜਾ ਕੇ, ਮੈਂ ਆਖਿਆ ਭਾਈ, ਮੈਂ ਕਿਹਾ ਚੱਲ ਕੋਈ ਸੂਟ ਦਿਖਾ ਜਾ। ਕਈ ਵਾਰੀ ਸਿਆਲ ਚ ਤੈਨੂੰ ਪਤਾ ਗਾ ਤੇ ਜਾਣਾ ਆਉਣਾ ਪੈ ਜਾਂਦਾ ਗਾ, ਫੇਰ ਤੈਨੂੰ ਪਤਾ ਪਤਲੇ ਜਿਹੇ ਪਾਏ ਊਂ ਭੈੜੇ ਲੱਗਦੇ ਨੇਗੇ, ਦੇਖ ਹਨਾ, ਅਗਲਾ ਕਹਿੰਦਾ ਇਹਦੇ ਕੋਲ ਕੋਈ ਸੂਟ ਨਹੀਂ ਹੈਗਾ ਚੱਜ ਦਾ ਮੋਟਾ। ਤੇ ਮੈਂ ਕਿਹਾ ਚੱਲ ਲੈ ਕੇ ਸਿਉਂ ਕੇ ਬਣਾ ਕੇ ਰੱਖ ਲੈਨਾ। ਚੱਲ ਭਾਈ ਜਦੋਂ ਕਿਤੇ ਜਾਣਾ ਹੁੰਦਾ ਚੱਕ ਕੇ ਪਾਇਆ ਜਾਂਦਾ।
ਹੋਰ ਹੁਣ ਇਹ ਤਾਂ ਹੈਗਾ ਹੀ ਆ, ਕਹਿੰਦੀ ਮਾਸੀ ਮੈਨੂੰ ਤਾਂ ਤੇਰਾ ਬਹੁਤ ਸੋਹਣਾ ਲੱਗਿਆ ਨੀ ਆਹ ਸੂਟ ਦੱਸ ਲੈ।
ਤੂੰ ਨੀਤ ਨਾ ਪਾਇਆ ਕਰ, ਕੁਛ ਨਹੀਂ ਹੁੰਦਾ ਹੈਗਾ। ਤੂੰ ਬਣਾਈ ਨੇਗੇ, ਤੂੰ ਸੋਹਣੇ ਵੀ ਸੋਹਣੇ ਹੀ ਬਣਾਏ ਹੋਣਗੇ।
ਬਣਾਏ ਤਾਂ ਹੈਗੇ ਨੇ ਮਾਸੀ, ਹੁਣ ਆਹ ਕੱਪੜੇ ਚ ਆਹ ਕਢਾਈ ਵੀ ਨਹੀਂ ਹੈਗੀ, ਤੇ ਪਲੇਨ ਨੇਗੇ ਉਹ ਤਾਂ ਦੱਸ।
ਇਹ ਤਾਂ ਆਪਾਂ ਜਿੰਨੇ ਦੇਖੀ ਜਾਵਾਂਗੇ, ਓਨੇ ਹੀ ਆਪਾਂ ਨੂੰ ਸੋਹਣੇ ਲੱਗੀ ਜਾਂਦੇ ਨੇਗੇ।
ਮੈਂ ਤਾਂ ਆਪ ਲੈ ਕੇ ਆਉਂਗੀ ਇਹੋ ਜਿਹਾ, ਮੈਨੂੰ ਦੱਸ ਤੂੰ ਕਿੱਦੇ ਆਊਗਾ ਭਾਈ ਉਹ, ਮੈਂ ਤਾਂ ਆਪ ਲਊਂਗੀ ਫਿਰ।
ਲੈ, ਉਹ ਆਉਂਦਾ ਹੀ ਰਹਿੰਦਾ, ਤੀਜੇ ਚੌਥੇ ਦਿਨ ਆਉਂਦਾ ਗਾ।
ਤੂੰ ਲੈ ਲਈ ਉਹ ਤੋਂ ਦੇਖ ਲਈ।
ਫਿਰ ਮੈਨੂੰ ਤਾਂ ਹੁਣ ਪਤਾ ਨਹੀਂ ਲੱਗਦਾ ਮੈਨੂੰ, ਜਾਂ ਵੀ ਤੂੰ ਦੱਸ ਦੀ ਵੀ ਅੱਜ ਆਇਆਗਾ ਜਾਂ ਮੈਨੂੰ ਤੂੰ ਰਿੰਗ ਮਾਰਦੀ, ਹੋਰ ਕੀ ਹੈਗਾ, ਫਿਰ ਮੈਂ ਆ ਜਾਊਂਗੀ, ਦੇਖ ਲਾਂਗੇ ਫਿਰ ਆਪਾਂ ਇੱਥੇ।
ਰਿੰਗ ਹੁਣ ਮੇਰੇ ਕਿਹੜਾ ਯਾਦ ਰਹਿੰਦਾ ਹੈਗਾ, ਮੈਂ ਕਿਹੜਾ ਤੇ ਬਿੜਕਾਂ ਲੈਂਦੀ ਹੈਗੀ, ਬਸ ਉਹ ਲੈਣਾ ਤੀ ਉਦੋਂ ਬਿੜਕ ਜੀ ਰੱਖ ਲਈ। ਜਦੋਂ ਹੁਣ ਆਪਾਂ ਚੀਜ਼ ਨਹੀਂ ਲੈਣੀ ਹੁੰਦੀ ਉਦੋਂ ਆਪਾਂ ਉਹ ਵੀ ਨਹੀਂ ਰੱਖਦੇ ਹੈਗੇ। ਹੁਣ ਮੈਨੂੰ ਕੀ ਪਤਾ ਲੱਗਦਾ ਹੈਗਾ।
ਚੱਲ ਆਈ ਆ ਮਾਸੀ, ਮੈਂ ਤਾਂ ਚੋਰੀ ਚੋਰੀ ਬਣਾ ਲਿਆ ਨੀ, ਕੋਈ ਨਾ ਨੀ।
ਚੋਰੀ ਕਿੱਥੋਂ ਬਣਾ ਲਿਆ ਮੈਂ? ਆ ਤੇਰੇ ਸਾਹਮਣੇ ਸੂਈ ਜਾਂਦੀ, ਜੇ ਤਾਂ ਚੋਰੀ ਤਾਂ ਤਾਂ ਕਹਿ ਵੀ ਮੇਰੇ ਭਾਈ ਮੈਨੂੰ ਦੇਖ ਕੇ ਲੁਕੋਤਾ,
ਹੋਰ ਹੁਣ ਜੇ ਮੈਂ ਹੁਣ ਆ ਗਈ ਤਾਂ ਮਾਸੀ ਮੈਨੂੰ ਪਤਾ ਲੱਗ ਗਿਆ ਵੀ ਤੂੰ ਇੰਨਾ ਸੋਹਣਾ ਸੂਟ ਬਣਾ ਲਿਆ।
ਵੀ ਮੈਨੂੰ ਦੇਖ ਕੇ ਲੁਕੋਤਾ ਹੈ।
ਜੇ ਮੈਂ ਨਾ ਆਉਂਦੀ ਫਿਰ ਮੈਨੂੰ ਕੀ ਪਤਾ ਸੀਗਾ ਦੱਸ, ਪਤਾ ਲੱਗਣਾ ਸੀ ਮੈਨੂੰ।
ਪਤਾ ਤਾਂ ਤੂੰ ਤਾਂ ਹੁਣ ਗੇੜਾ ਤਾਂ ਤੂੰ ਮਾਰਦੀ ਰਹਿਣੀ।
ਮਾਰਦੀ ਤਾਂ ਨਹੀਂ, ਫਿਰ ਵੀ ਕਿਤੇ ਬਾਹਰ ਅੰਦਰ ਪਾਇਆ ਦਾ ਪਤਾ ਲੱਗਦਾ ਤੇਰਾ।
ਹੂੰ। ਤੂੰ ਗੇੜੇ ਤਾਂ ਤੂੰ ਮਾਰਦੀ ਰਹਿਣੀ, ਤੂੰ ਉਦੋਂ ਹੀ ਕਹਿ ਦਿੰਦੀ ਵੀ ਭਾਈ ਮਾਸੀ ਸੂਟ ਸਾਟ ਬਣਾਵੇਂਗੀ ਕਿ ਮੈਨੂੰ ਇੱਕ ਮੈਨੂੰ ਬਣਾ ਦੇ, ਮੈਂ ਹੁਣ ਕਹਿ
ਬਸ ਬਸ ਐਂ ਮੁੜ ਜਾਣੀ ਆ, ਕੰਮ ਧੰਦੇ ਆਉਣੀ ਹੈਗੀ ਦੱਸ, ਹੋਰ ਐਂ ਬਸ ਮੁੜ ਜਾਣੀ ਹੈਗੀ। ਆਪਣੀ ਕਿਹੜਾ ਕੋਈ ਗੱਲ ਲੱਗਦੀ, ਗੱਲ ਹੁੰਦੀ ਹੈ ਸੂਟਾਂ ਸਾਟਾਂ ਦੀ।
ਐ ਨਾ ਕਰਿਆ ਕਰ।
ਫਿਰ ਬਸ ਮੈਂ ਹੋਰ ਕਿੱਥੇ ਲਾਉਂਗੀ?
ਹੋਰ ਸੂਟ ਤਾਂ ਸਾਰੇ ਸੋਹਣੇ ਹੁੰਦੇ ਨੇਗੇ ਸੂਟ ਤਾਂ ਹੁਣ
ਹੁੰਦੇ ਤਾਂ ਹੈਗਾ, ਫਿਰ ਤੂੰ ਐਂ ਕਰ, ਤੂੰ ਇੱਕ ਕੰਮ ਕਰ ਹੈਂ, ਤੇ ਆਹ ਸੂਟ ਨਾ ਤੂੰ ਮੇਰਾ ਬਣਾ ਦੇ ਮਾਸੀ।
ਕੀ ਕਰਾਂ? ਤੇਰਾ ਤਾਂ ਮੈਂ ਆਪਦੇ ਮੇਚ ਦਾ ਕੱਟੀ ਬੈਠੀ ਆ, ਹੁਣ ਤੇਰਾ ਕਿੱਥੋਂ ਬਣਾ ਦਾਂ ਮੈਂ?
ਫਿਰ ਲੈ ਉਹੀ ਗੱਲ ਫਿਰ ਮਾਸੀ, ਖੁੱਲੇ ਦਾ ਤਾਂ ਲਾਏ ਹੋ ਜਾਂਦਾ, ਭੀੜੇ ਦਾ ਨਹੀਂ ਹੁੰਦਾ ਗਾ ਦੱਸ।
ਹੈ? ਹਾਂ,
ਹੋਰ ਹੁਣ
ਭੀੜੇ ਦਾ ਤਾਂ ਚੱਲ ਨਹੀਂ ਹੁੰਦਾ, ਫਿਰ ਮੈਂ ਆਪਦੇ ਮੇਚ ਦਾ ਕੱਟਣ ਲੱਗ ਕੁੜੇ, ਮੇਰੇ ਸੂਟ ਦੇ ਨੀਤ ਪਾ ਲਈ ਤਾਂ ਹੁਣ।
ਮੈਨੂੰ ਤਾਂ ਨਹੀਂ ਪਤਾ ਮਾਸੀ, ਮੈਂ ਤਾਂ ਆਹੀ ਲੈ ਕੇ ਜਾਊਂਗੀ, ਮੈਂ ਤਾਂ ਆਹ ਬਣਾ ਕੇ ਦੇ ਮੇਰਾ, ਮੈਂ ਤਾਂ ਲੈ ਕੇ ਜਾਊਂਗੀ।
ਹੈ?
ਹਾਂ ਮੈਨੂੰ ਤਾਂ ਸੋਹਣਾ ਲੱਗਦਾ, ਤੂੰ ਹੋਰ ਬਣਾ ਲਈ ਆਪ ਤਾਂ ਮੈਨੂੰ ਨਹੀਂ ਪਤਾ। ਤੂੰ ਉਹਨੇ ਪੀੜਾ ਪੂੜਾ ਕਰਕੇ, ਤੂੰ ਮੇਰੇ ਗੱਲ ਸੁਣ, ਤੂੰ ਉਹਨੇ ਪੀੜਾ ਪੂੜਾ ਕਰਕੇ ਨਾ ਤੂੰ ਮੇਰਾ ਬਣਾ ਦੇ ਆਹ ਸੂਟ।
ਤੂੰ ਤਾਂ ਭਾਈ ਆਏ ਨਾ ਕਰਿਆ ਕਰ, ਦੇਖ ਤੂੰ ਦੇਖ ਲੈ, ਲੈ ਹੱਦ ਕਰਦੀ ਹੈਗੀ। ਪੀੜਾ ਕਿ ਕਰਕੇ ਕਿ ਮੇਰਾ ਬਣਾ ਦੇ, ਤੂੰ ਹੋਰ ਲੈ ਲਈ ਤੇ ਮੈਂ ਹੋਰ ਹੁਣ ਕਿੱਥੋਂ ਲੈ ਲਾਂ ਐਡੀ ਛੇਤੀ?
ਫਿਰ ਤੈਨੂੰ ਤਾਂ ਮਾਸੀ ਹੁਣ ਬਿੜਕ ਰਹਿੰਦੀ ਹੈਗੀ ਭਾਈ ਦੀ ਵੀ ਕਦੋਂ ਆਉਂਦਾ, ਤੂੰ ਤਾਂ ਇਹਦੇ ਨਾਲ ਦਾ ਹੋਰ ਵੀ ਲੈ ਲੇਂਗੀ ਦੱਸ, ਮੈਨੂੰ ਕੀ ਪਤਾ ਲੱਗਣਾ।
ਭੈਣੇ ਮੇਰੇ ਕੋਲ ਤਾਂ ਪੈਸੇ ਹੈ ਨਹੀਂ ਹੋਰ ਲਿਆਉਣ ਨੂੰ। ਹੈਂ?
ਨਹੀਂ ਮੈਂ ਦੇ ਦੂੰਗੀ ਜਿੰਨੇ ਲੱਗੇ ਆ, ਮੈਥੋਂ ਲੈ ਲਈ।
ਪੈਸੇ ਹਜੇ ਹਜੇ ਕਿਹੜਾ ਤੂੰ ਮੈਨੂੰ ਦੇਈ ਜਾਂਦੀ ਆ, ਮੈਨੂੰ ਤੇਰਾ ਪਤਾ ਹੀ ਹੈਗਾ। ਤੂੰ ਮੈਨੂੰ ਕਦੋਂ ਚੈੱਕ ਦੇ ਦੇਂਗੀ, ਤੂੰ ਕੇਰਾਂ ਲਾਰਾ ਲਾ ਕੇ ਕਹਿ ਦੇਂਗੀ ਮੇਰਾ ਬਣਾ ਦੇ ਲੈ ਜਾ ਤੇ ਉਹ ਕਰ ਦੇ, ਤੇ ਮੁੜ ਕੇ ਤੂੰ ਪੈਸੇ ਦੇਊਂਗੀ ਮਾਸੀ ਮੇਰੇ ਹੱਥ 'ਚ ਹੋਏ ਜਿੱਦੇ ਉਹਦੇ ਦੇਊਂਗੀ ਉਹਦੇ ਦੇਊਂਗੀ, ਮੈਂ ਤਾਂ ਖੁੰਝ ਜੂੰਗੀ।
ਕੋਈ ਨੀ ਮੈਂ ਆਪੇ ਦੇ ਦੂੰਗੀ।
ਹੈਂ, ਮੈਂ ਤਾਂ ਬਣਾਇਆ ਏ ਤੇ ਵੀ ਮੈਂ ਕਿਹਾ ਚੱਲ ਕਿਤੇ ਪਾਇਆ ਜਾਂਦਾ ਗਾ, ਜਾਣਾ ਆਉਣਾ ਪੈ ਜਾਂਦਾ, ਠੰਡ ਦਾ ਮੌਕਾ ਹੋਇਆ ਪਿਆ ਗਾ, ਤੇ ਤੂੰ ਨੀ ਤੇ ਸਿੱਟ ਕੇ ਬਹਿ ਗਈ ਕਿ ਮੇਰੇ ਹੀ ਬਣਾ ਦੇ, ਜਾਂ ਤੂੰ ਦੋ ਤਿੰਨ ਬਣਾ ਲੈ ਹੁਣ।
ਨਹੀਂ ਮਾਸੀ ਕੋਈ ਨੀ ਮਾਸੀ, ਮੈਨੂੰ ਨੀ ਪਤਾ ਹੈਗਾ ਮਾਸੀ, ਮੈਂ ਤਾਂ ਲੈ ਕੇ ਜਾਊਂਗੀ, ਮੈਂ ਤਾਂ ਸੂਟ ਬਣਾ ਕੇ ਦੇ ਕਰਕੇ ਦੇ ਸੈੱਟ ਮੇਰੇ ਮੇਚ ਦਾ ਇਹਨੂੰ।
ਲੈ ਦੇਖ ਲੈ ਹੁਣ ਇਹ ਵੀ ਮੈਂ ਤੇਰੇ ਮੇਚ ਦਾ ਕਿਵੇਂ ਕਰਦਾ।
ਹੋਰ ਹੁਣ
ਹੈਂ?
ਭੀੜਾ ਹੀ ਕਰਨਾ ਹੈਗਾ ਦੱਸ, ਹੋਰ ਐਂਚੀ ਟੇਪ ਮਾਰ ਕੇ ਭੀੜਾ ਕਰਦੇ ਇਹਨੂੰ, ਹੋਰ ਕੀ ਕਰੇਂਗੀ? ਮੇਰੇ ਤਾਂ ਆ ਹੀ ਜਾਊਗਾ ਹੁਣ।
ਦੇਖ ਲੈ ਲੈ।
ਹੋਰ ਹੁਣ ਤੇਰੇ ਤਾਂ ਖੁੱਲੇ ਹੁੰਦੇ ਆਗੇ ਦੱਸ, ਮੇਰੇ ਤਾਂ ਹੁਣ ਆ ਹੀ ਜਾਊਗਾ।
ਨਹੀਂ ਮਾਰ ਹਰੇਕ ਚੀਜ਼ ਦੀ ਨੀਤ ਪਾ ਲੈਂਦੀ ਆ, ਕੀ ਕਰੀਏ ਇਹਦਾ ਇਲਾਜ ਦੱਸ।
ਆਹ ਸਲਵਾਰ ਵੀ ਤੂੰ ਮੇਰੀ ਬਣਾ ਦੇ, ਹੋਰ ਹੁਣ ਮੂਰੀ ਮਾਰੀ ਮੇਰੇ ਮੇਚ ਨਹੀਂ ਕਰਦੀ।
ਚੱਲ ਮੈਂ ਤਾਂ ਫੇਰ ਸਿਉਂਗੀ ਹੁਣ, ਤੇ ਮੈਂ ਤਾਂ ਧਰਦੀ ਆਂ ਦਾਲ ਸਬਜ਼ੀ, ਮੈਂ ਤਾਂ ਫੇਰ ਸਿਉਂਗੀ ਹੁਣ।
ਹਾਂ। ਨੀ ਮਾਸੀ ਤੂੰ ਤਾਂ ਫੁੱਲ ਜੇ ਵੀ ਕੀ ਸੋਹਣੇ ਰੱਖੀ ਬੈਠੀ ਨੇ, ਕਿੱਥੋਂ ਲਿਆਂਦੇ ਨੇ? ਹਾਂ ਦੇਖੀ ਉਹ ਕਰੀ ਉਰੇ।
ਨੀ ਭੈਣੇ ਤੂੰ ਤਾਂ ਬਾਹਲੀ ਨੀਤ ਸਿੱਟਦੀ ਆਗੀ, ਤੂੰ ਤਾਂ ਫੁੱਲ ਸੋਹਣੇ ਨੇਗੇ, ਸੋਹਣੇ ਕਰਕੇ ਹੀ ਮੰਗਾਏ ਨੇ ਮੈਂ ਤਾਂ।
ਹਾਂ ਕਰੀ ਉਰੇ, ਸਾਰੇ ਕਰ ਦੇ ਉਰੇ। ਹਾਏ ਨੀ ਮਾਸੀ ਕਿੰਨੇ ਸੋਹਣੇ ਨੇ, ਕਿੱਥੋਂ ਲਿਆਂਦੇ ਨੇ ਦੱਸ?
ਨੀ ਮੈਂ ਤਾਂ ਮੰਗਾਏ ਨੇਗੇ।
ਕਿੱਥੋਂ ਮੰਗਾਏ ਆ ਇਹ, ਮੈਨੂੰ ਵੀ ਦੱਸ ਦੇ।
ਮੈਂ ਤਾਂ ਫੋਨ ਜੇ ਤੇ ਉਹ ਕਰਿਆ ਤੀਗਾ, ਮੁੰਡੇ ਤੋਂ ਕਰਾਏ ਤੇਗੇ। ਮੈਂ ਕਿਹਾ ਫੋਨ।
ਅੱਛਾ, ਆਨਲਾਈਨ ਮੰਗਵਾਏ ਆ ਤੂੰ?
ਆਹੋ, ਮੁੰਡੇ ਤੋਂ ਫੋਨ ਤੇ ਮੰਗਾਏ ਤੇਗੇ। ਮੈਂ ਕਿਹਾ ਚਲੋ ਉਹ ਫੜਾ ਗਏ ਅੱਜ। ਮੈਂ ਇੱਥੇ ਲਿਫਾਫਾ ਜਿਹਾ ਪਾੜ ਕੇ ਆ ਸਿੱਟਤਾ ਇੱਥੋਂ ਕੱਢ ਕੇ, ਤੇ ਮੈਂ ਕਿਹਾ ਮੈਂ ਫੇਰ ਧਰਦੀ ਆ। ਮੈਂ ਕਿਹਾ ਮੈਂ ਚੱਲ ਸੂਟ ਪੂਰ ਚੜਾ ਲਾਂ। ਤੂੰ ਤਾਂ ਭਾਈ ਐਂ ਕਰਦੀ ਆਂਗੀ, ਚੀਜ਼ ਗੁੱਝੀ ਰਹਿਣ ਨਹੀਂ ਦਿੰਦੀ ਹੈਗੀ।
ਲੈ ਮਾਸੀ, ਕਿੰਨੇ ਸੋਹਣੇ ਲੱਗਦੇ ਆ, ਤੂੰ ਡੈਕੋਰੇਸ਼ਨ ਤਾਂ ਦੇਖ ਤੂੰ, ਦੱਸ।
ਫਿਰ ਫਿਰ ਸੋਹਣੇ ਕਰਕੇ ਮੰਗਾਏ ਤੇ ਮੈਨੂੰ ਸੋਹਣੇ ਲੱਗੇ ਮੋਬਾਈਲ ਦੇ ਵਿੱਚ ਮੈਂ ਦੇਖੇ ਜਦੋਂ, ਮੈਨੂੰ ਸੋਹਣੇ ਲੱਗੇ, ਮੈਂ ਆਖਿਆ ਫੁੱਲ ਸੋਹਣੇ ਨੇ, ਚੱਲ ਮੰਗਾ ਲੈਂਦੇ ਆ।
ਇੰਨਾ ਘਰ ਸਜ
ਮੈਂ ਕਿਹਾ ਤੇ ਮੁੰਡੇ ਨੂੰ ਮੈਂ ਆਖਿਆ ਵੀ ਮੈਂ ਕਿਹਾ ਭੇਜ ਦੇ, ਮੈਂ ਕਿਹਾ ਚੱਲ ਕਰ ਦੇ, ਮੈਂ ਕਿਹਾ ਮੈਨੂੰ ਤਾਂ ਇੰਨਾ ਕਿੱਥੇ ਉਹ ਹੈਗਾ ਹਿਸਾਬ ਕਿਤਾਬ ਇਹਦਾ, ਤੇ ਮੈਂ ਕਿਹਾ ਮੰਗਾ ਲਾ। ਕਹਿੰਦਾ ਚੰਗਾ ਮੰਮੀ ਮੰਗਾ ਲਾ ਨਾ, ਉਹ ਫੜਾ ਗਏ ਅੱਜ। ਤੇ ਮੈਂ ਆਖਿਆ, ਮੈਂ ਕਿਹਾ ਚੱਲ ਮੈਂ ਫੇਰ ਧਰਦੀ ਆ, ਪਹਿਲਾਂ ਸੂਟ ਸਿਉ ਲੈਣੀ ਆ। ਮੈਂ ਕਿਹਾ ਚਲੋ ਐ ਬੈੱਡਾਂ ਜਿਹੇ ਤੇ ਸਜਾ ਦਾਂਗੇ, ਸੋਹਣੇ ਲੱਗਦੇ ਨੇ।
ਹਾਂ, ਸੋਹਣੇ ਲੱਗਦੇ ਆ, ਉਹ ਸਜ ਜੂਗਾ ਇੰਨੇ ਨਾਲ ਹੀ।
ਮੈਂ ਕਿਹਾ ਚੱਲ ਇੰਨੇ ਨਾਲ ਸੋਹਣਾ ਲੱਗੂਗਾ। ਹੋਰ।
ਮਾਸੀ, ਮੈਂ ਤਾਂ ਆਪ ਲੈ ਕੇ ਜਾਊਂਗੀ ਨੀ ਆਹ ਦੇਖ ਲੈ, ਦੋ ਆਹ ਸੋਹਣੇ ਨੇਗੇ ਮੈਨੂੰ।
ਹੱਦ ਕਰਦੀ ਆ।
ਤੇ ਇੱਕ ਦੇਖ ਲੈ, ਦੋ ਆਹ ਸੋਹਣੇ ਨੇਗੇ, ਆਹ ਤੂੰ ਰੱਖ ਲੈ ਮਾਸੀ।
ਲੈ ਦੇਖ ਲੈ, ਤੂੰ ਮੰਗਾਏ ਮੈਂ ਤੇ ਤੂੰ ਕਹਿੰਦੀ ਮੈਂ
ਆਹ ਦੇਖ ਲੈ, ਆਹ ਚਾਰ ਫੁੱਲ ਤਾਂ ਮੈਂ ਲੈ ਕੇ ਜਾਊਂਗੀ, ਠੀਕ ਹੈ ਨਾ?
ਤੂੰ ਨੀਤ ਪਾ ਜਾਂਦੀ ਆ, ਹਰੇਕ ਚੀਜ਼ ਤੇ ਨੀਤ ਪਾਉਂਦੀ ਆ ਤੂੰ ਤਾਂ।
ਮਾਸੀ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਨਾ ਕਰਿਆ ਕਰ ਤੂੰ।
ਮੈਂ ਤੈਨੂੰ ਇਹਨਾਂ ਦੇ ਨਾ ਪੈਸੇ ਦੇ ਜੂੰਗੀ, ਹੈਂ। ਆਹ ਚਾਰ ਫੁੱਲ।
ਮੈਨੂੰ ਪਤਾ।
ਅੱਠ ਨੇਗੇ ਮਾਸੀ, ਅੱਠ ਨੇਗੇ।
ਫਿਰ ਅੱਠ ਹੀ ਮੰਗਾਏ ਨੇ ਮੈਂ, ਅੱਠ ਮੰਗਾਏ ਨੇ। ਹੁਣ ਆਹ ਚਾਰ ਪੰਜ ਤਾਂ ਇਹ ਤੇ ਟਿਕਣਗੇ, ਹੈਂ, ਫਿਰ ਸਾਡੇ ਉੱਪਰ ਬੈੱਡ ਪਏ ਨੇਗੇ, ਉਹਨਾਂ ਤੇ ਟਿਕਣਗੇ।
ਨਹੀਂ ਕੋਈ ਨੀ, ਤੂੰ ਤਾਂ ਹੋਰ ਵੀ ਮੰਗਾ
ਲੇਂਗੀ। ਉਹ ਪੁਰਾਣੇ ਜਿਹੇ ਹੋਏ ਪਏ ਨੇ, ਉਹ ਲਾਹ ਦੂੰਗੀ, ਮੈਂ ਕਿਹਾ ਮੈਂ ਇਹ ਧਰ ਦੂੰਗੀ।
ਹਾਏ ਮਾਸੀ, ਮੈਨੂੰ ਤਾਂ ਬਾਹਲੇ ਸੋਹਣੇ ਲੱਗਦੇ, ਮੈਂ ਤਾਂ ਲੈ ਕੇ ਜਾਊਂਗੀ ਚਾਰ।
ਤੂੰ ਮੰਗਾ ਲਈ, ਤੂੰ ਮੰਗਾ ਲਈ।
ਮੈਂ ਨੀ ਗੀ, ਮੈਂ ਤਾਂ ਆਹੀ ਲੈ ਕੇ ਜਾਊਂਗੀ, ਤੂੰ ਹੋਰ ਮੰਗਾ ਲਈ ਇਹਦੇ ਨਾਲ।
ਹੋਰ ਮੁੰਡੇ ਨੂੰ ਕਹਿ ਦੂੰ ਮੈਂ ਸਾਡੇ ਨੂੰ ਵੀ ਇਹਦੇ ਨਾਲ ਦੇ ਹੋਰ ਫੁੱਲ ਮੰਗਾ ਦੇ।
ਹੋਰ ਨੀ ਆਉਂਦੇ ਆਉਂਦੇ ਹੈਗੇ ਇਹਦੇ ਨਾਲ ਦੇ, ਮੈਂ ਤਾਂ ਆਹੀ ਲੈ ਕੇ ਜਾਊਂਗੀ ਚਾਰ।
ਭਾਈ ਤੂੰ ਤਾਂ ਬਾਹਲੀ ਨੀਤ ਪਾਉਣੀ ਆ, ਕੀ ਕਰੀਏ ਸੱਚੀ। ਕੋਈ ਚੀਜ਼ ਤੂੰ ਤਾਂ ਦੇਖ ਲੈ, ਸੂਟ ਤੇ ਨੀਤ ਪਾ ਲਈ, ਮੇਰਾ ਸੂਟ ਬਣਾ ਦੇ। ਦੱਸ ਕੀ ਇਹਦਾ ਇਲਾਜ ਕਰੀਏ?
ਫਿਰ ਮਾਸੀ ਤੂੰ ਐਂ ਨਾ ਕਰ ਮਾਸੀ ਬਣ ਕੇ, ਮੈਂ ਤਾਂ ਨਾ ਤੂੰ ਮੈਨੂੰ ਪੈਸੇ ਦੱਸ ਦੇ, ਤੂੰ ਮੈਨੂੰ ਕਿੰਨੇ ਆਏ, ਮੈਂ ਤੈਨੂੰ ਦੇ ਜੂੰਗੀ ਇਹਨਾਂ ਦੇ, ਚੰਗਾ।
ਮੈਨੂੰ ਪਤਾ ਤੇਰੇ ਪੈਸਿਆਂ ਦਾ, ਤੂੰ ਤਾਂ ਮੈਂ ਕਹਿੰਦੀ ਅੱਗੇ ਤੂੰ ਬਹੁਤ ਵਾਰੀ ਚੀਜ਼ਾਂ ਲੈ ਗਈ, ਦੇ ਕੇ ਨਹੀਂ ਜਾਂਦੀ, ਤਾਂ ਕਹਿੰਦੀ ਹੈਗੀ ਤੂੰ ਮੁੜ ਕੇ ਹਾਂ ਦੇਊਂਗੀ।
ਜਦੋਂ ਮੇਰੇ ਕੋਲੇ
ਆਏ ਨਹੀਂ, ਆਏ ਨਹੀਂ, ਹਾਰ ਕੇ ਬੇਸ਼ਰਮ ਹੋ ਕੇ ਚੁੱਪ ਕਰ ਜਾਂਦੇ ਆਂਗੇ ਵੀ ਛੱਡ ਖਹਿੜਾ, ਵੀ ਇਹ ਨਹੀਂ ਹੁਣ ਦਿੰਦੀ ਹੈਗੀ।
ਐਂ ਕਰ।
ਤਾਂ ਚੱਕ ਕੇ ਲੈ ਜਾਂਦੀ ਹੈਗੀ।
ਆਹ ਤਾਂ ਥੋੜੇ ਜਿਹੇ ਅਲੱਗ ਨੇਗੇ ਤੇ ਆਹ ਤਾਂ ਮੈਨੂੰ ਬੜੇ ਸੋਹਣੇ ਲੱਗਦੇ ਆ ਮਾਸੀ, ਮੈਂ ਤਾਂ ਲੈ ਕੇ ਜਾਂਦੀ ਹਾਂ।
ਲੈ ਬੂ, ਫੁੱਲ ਤੂੰ ਧਰ ਜਾ ਇੱਥੇ ਸਾਡੇ, ਧਰ ਜਾ, ਸਾਡਾ ਮੁੰਡਾ ਗਾਲਾਂ ਦਊ। ਮੈਂ ਤਾਂ ਮੁੰਡੇ ਨੂੰ ਵੀ ਨਹੀਂ ਦਿਖਾਏ ਹਜੇ, ਉਹ ਵੀ ਨਹੀਂ ਆਇਆ ਹੈਗਾ, ਉਹ ਅੱਜ ਫੜਾ ਕੇ ਗਏ ਨੇਗੇ।
ਕੋਈ ਨੀ, ਫੇਰ ਕੀ ਹੈਗਾ, ਸਾਡੇ ਘਰੇ ਆ ਕੇ ਦੇਖ ਆਉਣਗੇ।
ਫੜਾ ਦੇ ਫੁੱਲ ਲੈ।
ਨਾ, ਮੈਂ ਤੇ ਫੇਰ ਮੈਨੂੰ ਨੀ ਪਤਾ ਹੈਗਾ, ਮੈਂ ਤਾਂ ਲੈ ਕੇ ਜਾਊਂਗੀ।
ਸਾਡੇ ਘਰੇ ਫੁੱਲ ਦੇਖਣ ਜਾਊਗਾ ਲੈ। ਤੂੰ ਤਾਂ ਹਰੇਕ ਚੀਜ਼ ਸੱਚੀ ਕੀ ਕਰੀਏ, ਨੀਤ ਸਿੱਟ
ਤੇ ਫਿਰ ਤੂੰ ਐਂ ਕਰ, ਸੂਟ ਵੀ ਮੇਰਾ ਬਣਾ ਦੇ, ਮੈਂ ਤਾਂ ਫੁੱਲ ਵੀ ਲੈ ਕੇ ਜਾਊਂਗੀ ਬਈ ਮੈਂ।
ਨੀ ਕੀ ਕਰੀਏ ਤੇਰਾ ਭਾਈ, ਤੂੰ ਤਾਂ ਬਾਹਰ
ਹੋਰ ਹੁਣ ਇੰਨੀਆਂ ਇੰਨੀਆਂ ਸੋਹਣੀਆਂ ਚੀਜ਼ਾਂ ਮੰਗਾਉਣੀਆਂ ਕਿ ਦੱਸ ਤੂੰ ਤਾਂ। ਹੋਰ ਹੁਣ ਮੈਂ ਨੀ ਗੀ ਵੀ, ਮੈਂ ਤਾਂ ਲੈ ਕੇ ਜਾਊਂਗੀ।
ਸੋਹਣੀਆਂ ਚੀਜ਼ਾਂ ਮੰਗਾਉਣੇ, ਤੂੰ ਮੰਗਾ ਲਾ, ਤੈਥੋਂ ਕਿਹੜਾ ਮੰਗਾਈਆਂ ਨਹੀਂ ਜਾਂਦੀਆਂ ਹੈਗੀਆਂ। ਨੀਤ ਨਹੀਂ ਪਾਉਂਦੇ ਹੁੰਦੇ ਦੂਜੇ ਦੀ ਚੀਜ਼ ਤੇ।
ਮੈਂ ਨੀ ਮਾਸੀ, ਮੈਂ ਤਾਂ ਸੋਹਣੀਆਂ ਲੱਗਦੀਆਂ।
ਸਿੱਟਦੀ ਆ ਗਈ ਹੈਂ, ਤੂੰ ਮੰਗਾ।
ਜਿਹੜੀ ਚੀਜ਼ ਮੇਰੇ ਪਸੰਦ ਆ
ਕੁਛ ਹੈ ਨਹੀਂਗਾ, ਸਭ ਕੁਛ ਹੈਗਾ ਸੁੱਖ ਨਾਲ। ਤੇ
ਹੈਗਾ ਤਾਂ ਹੈਗਾ ਮਾਸੀ, ਮੇਰਾ ਟਾਈਮ ਨਹੀਂ ਲੱਗਦਾ ਹੈਗਾ ਤਾਂ ਸਹੀ ਚੀਜ਼ਾਂ ਤੇ। ਤੂੰ ਤਾਂ ਹੁਣ ਮਾਸੀ ਲੱਗੀ ਰਹਿੰਦੀ ਆ ਫੋਨ ਤੇ, ਹੋਰ ਹੁਣ ਮੈਂ ਤਾਂ ਮਾਸੀ
ਤੂੰ ਫਿਰ ਫਿਰਦੀ ਰਹਿਣੀ ਆ। ਤੂੰ ਹੁਣ ਕਦੇ ਉੱਥੇ ਆ ਗਈ, 10 ਗੇੜੇ ਤਾਂ ਤੂੰ ਮੇਰੇ ਕੋਲੇ ਮਾਰ ਜਾਨੀ ਆਂ। ਤੂੰ ਮੇਰੀ ਚੀਜ਼ ਤਾਂ ਕੋਈ ਗੁੱਝੀ ਰਹਿਣ ਨਹੀਂ ਦਿੰਦੀ ਹੈਗੀ, ਉਹਦੀ ਚੱਕ ਕੇ ਲੈ ਜਾਨੀ, ਉਹਦੀ ਚੱਕ ਕੇ ਲੈ ਜਾਨੀ। ਦੱਸ ਕੀ ਕਰੀਏ, ਮੈਂ ਤਾਂ ਮੰਗਾਉਂਦੇ ਰਹਿ ਜਾਂਦੇ ਆ।
ਦੇਖ ਨੀ ਮਾਸੀ, ਇਹਨਾਂ ਨਾਲ ਕੀ ਸੋਹਣੇ ਹੈਗਾ ਸੱਜ ਜੂਗਾ ਹਨਾ ਸਾਡਾ ਟੇਬਲ।
ਸੋਹਣੇ ਵਾਸਤੇ, ਅਸੀਂ ਵੀ ਸੋਹਣੇ ਵਾਸਤੇ, ਘਰ ਸਜਾਉਣ ਵਾਸਤੇ ਚੀਜ਼ ਮੰਗਾਈ ਤੀ ਵੀ ਅਸੀਂ ਵੀ ਇਹ ਸੋਹਣੇ ਲੱਗਦੇ ਨੇ ਫੁੱਲ ਭਾਈ।
ਸੋਹਣੇ ਲੱਗੇ ਮੈਨੂੰ ਫੇਰ ਹੀ ਮੰਗਾਏ।
ਕੋਈ ਨਹੀਂ, ਇਹਨਾਂ ਨਾਲ ਵੀ ਸੋਹਣਾ ਲੱਗੂਗਾ। ਤੂੰ ਮਾਸੀ ਐ ਨਾ ਕਰ, ਤੂੰ ਹਾਂ ਚਾਰ ਫੁੱਲ ਹਾਂ ਤੇ ਰੱਖ।
ਕੀ ਇਲਾਜ ਕਰਾਂ ਦੱਸ?
ਤੇ ਆ ਤਾਂ ਮੈਂ ਲੈ ਕੇ ਜਾਂਦੀ ਹੈਗੀ ਚਾਰੇ ਫੁੱਲ, ਚੰਗਾ।
ਲੈ ਜਾਏਂਗੀ, ਦੇਖ ਲੈ ਤੂੰ ਪੈਸੇ ਦੇ ਜੀਂ, ਫਿਰ ਤੂੰ ਲੈ ਜੀਂ।
ਕੋਈ ਨਹੀਂ, ਬਾਅਦ ਚ ਦੇ ਦੂੰਗੀ, ਦੇ ਦੂੰਗੀ, ਕੋਈ ਨਹੀਂ ਮਾਸੀ, ਨਹੀਂ ਰੱਖਦੀ ਤੇਰੇ ਪੈਸੇ, ਤੂੰ ਐ ਨਾ ਕਰ ਮਾਸੀ, ਦੇ ਦੂੰਗੀ ਤੇਰਾ, ਆਪੇ ਦੇ ਦੂੰਗੀ। ਮੈਂ ਤਾਂ ਜਾਂਦੀ ਹਾਂ ਮਾਸੀ, ਚੰਗਾ।
ਦੱਸ ਕੀ ਕਰਾਂ?
ਹਾਂ, ਮੈਂ ਲੈ ਕੇ ਜਾਂਦੀ ਹੈਗੀ ਫੁੱਲ।
ਉਹ ਲੈ ਦੱਸ।
ਚੰਗਾ, ਕੋਈ ਨਾ ਮਾਸੀ, ਫਿਰ ਕੋਈ ਨਾ।
ਤੂੰ ਫੜਾ ਜਾ ਇੱਧਰ ਫੁੱਲ। ਕੀ ਕਰਾਂ, ਇਹੋ ਜਿਹਾ ਤਾਂ ਗਵਾਂਢ ਵੀ ਨਾ ਹੋਵੇ। ਨਹੀਂ ਮੈਂ ਮਰ ਜਾਂ, ਧੱਕੇ ਨਾਲ ਚੀਜ਼ ਲੈਂਦੀ। ਸੂਟ ਮੇਰਾ ਬਣਾ ਦੇ, ਮੈਂ ਤਾਂ ਬਣਾਉਂਦੀ ਨਹੀਂ ਹੈਗੀ ਇਹਦਾ ਸੂਟ। ਐਵੇਂ ਮਰੀ ਜਾਂਦੀ ਹੈਗੀ ਭਕਾਈ, ਹਰੇਕ ਚੀਜ਼ ਲੈ ਜੂ। ਜਿੱਦੇ ਅਸੀਂ ਕੋਈ ਚੀਜ਼ ਮੰਗਾ ਲਈਏ, ਉਦੇ ਹੀ ਚੀਜ਼ ਤੇ ਨੀਤ ਸਿੱਟ ਲੂ। ਇੱਕ ਇਹ ਗੇੜੇ ਬਾਹਲੇ ਮਾਰਦੀ ਆ ਸੜਕ ਤੇ, ਮੈਥੋਂ ਤਾਂ ਜਾਣ ਇਹਦੇ ਘਰੇ ਹੁੰਦਾ ਹੀ ਨਹੀਂਗਾ। ਮੈਥੋਂ ਜਾਇਆ ਨਹੀਂ ਜਾਂਦਾ, ਮੈਂ ਤਾਂ ਕੰਮ ਨਹੀਂ ਲੋਟ ਆਉਂਦੇ ਇਕੱਲੀ ਦੇ ਸਾਰਾ ਦਿਨ। ਆ ਹੁਣ ਬਿੰਦ ਬੈਠੀ ਸੀਗੀ, ਹੁਣ ਚਾਹ ਦਾ ਟਾਈਮ ਹੋ ਜੂ, ਦਾਲ ਸਬਜ਼ੀ ਦਾ ਟਾਈਮ ਹੋ ਜੂਗਾ ਤੇ ਮੁੜ ਕੇ ਬਸ ਚੱਲ ਆਪਦੇ ਕੰਮ ਲੱਗ ਜੂਗੀ, ਆਥਣ ਦਾ ਟਾਈਮ ਹੋ ਜਾਂਦਾ ਵਾ। ਤੇ ਇਹਦਾ ਪਤਾ ਨਹੀਂ ਕਿਵੇਂ ਸਾਰਾ ਦਿਨ ਤੁਰੀ ਫਿਰਦੀ ਆ, ਪਤਾ ਨਹੀਂ ਇਹਦੇ ਘਰੇ ਕਹੀ ਜਿਹੀ ਸਫਾਈ ਰੱਖਦੀ ਆ ਇਹ, ਕਹੀ ਜਿਹੀ ਨਾ ਰੱਖਦੀ ਹੈਗੀ। ਕਦੇ ਦੇਖਣ ਵਾਲੀ ਇੱਕ ਦਿਨ ਜਾ ਕੇ, ਇਹਦੇ ਘਰੇ ਸਫਾਈ ਸਫੂਈ ਰੱਖਦੀ ਆ, ਮਾੜਾ ਮੋਟਾ ਸੁੰਬਰਦੀ ਸੋਰਦੀ ਹੈਗੀ ਆ ਕਿ ਨਹੀਂ, ਕੋਈ ਕੰਮ ਕਰਦੀ ਆ ਘਰ ਦਾ, ਕਹੀਂ ਤੁਰੀ ਫਿਰਦੀ ਹੈਗੀ ਇਹ। ਇਹ ਮੇਰੇ ਕੋਲ ਤਾਂ 10 ਗੇੜੇ ਮਾਰ ਜਾਂਦੀ ਹੈਗੀ। ਚੱਲ ਵੇ ਮਣਾ ਗੱਲਾਂ 'ਚ ਹੋ ਗਿਆ, ਚਾਹ ਕਰਾਂ ਘੁੱਟ, ਜਿਹੜਾ 10 ਘੰਟਾ ਟਾਈਮ ਬਚਿਆ ਤੀ ਇਹ ਬਰਬਾਦ ਕਰਾ ਗਈ ਹੁਣ ਮੇਰਾ। ਹੁਣ ਮੈਨੂੰ ਤਾਂ ਬਿੰਦ ਉੱਠਣਾ ਪਊਗਾ। ਸੂਟ ਦੀ ਉਹ ਟੈਨਸ਼ਨ ਪਾ ਗਈ, ਮੇਰਾ ਬਣਾ, ਮੇਰਾ ਬਣਾ। ਦੱਸ ਕੀ ਕਰਾਂ ਇਹਦਾ, ਬਣਾਵਾਂ ਕਿ ਨਾ ਬਣਾਵਾਂ ਹੁਣ? ਪੈਸੇ ਤਾਂ ਦਿੰਦੀ ਨਹੀਂ, ਮੈਨੂੰ ਪਤਾ ਗੰਗਾ ਗਏ ਫੁੱਲ ਤਾਂ ਮੁੜਦੇ ਨਹੀਂ, ਹੈਂ, ਉਹ ਕਿੱਥੋਂ ਮੁੜਦੇ ਨੇਗੇ। ਪੈਸੇ ਤਾਂ ਇਹਦੇ ਅੱਗੇ ਬਹੁਤ ਵਾਰੀ ਚੀਜ਼ਾਂ ਲੈ ਗਈ। ਕਦੇ ਕਹਿ ਦਿੰਦੀ ਆ, ਤੇਰੇ ਜੁੱਤੀ ਬੂਟ ਸੋਹਣੇ ਲੱਗਦੇ ਨੇਗੇ ਮਾਸੀ, ਮੈਨੂੰ ਦੇ ਦੇ। ਕਦੇ ਕਹਿ ਦੂਗੀ ਤੇਰੀ ਆਹ ਸੌਲ ਤੇਰਾ ਸੋਹਣਾ ਗਾ। ਜੇ ਮੈਂ ਕੋਈ ਚੀਜ਼ ਸੌਲ ਲੈ ਲਿਆ ਕੇਰਾਂ ਮੈਂ ਸੌਲ ਲੈ ਗਈ, ਕਹਿੰਦੀ ਤੇਰਾ ਤਾਂ ਸੌਲ ਹੀ ਬਾਹਲਾ ਸੋਹਣਾ ਲੱਗਦਾ, ਮੈਨੂੰ ਦੇ ਦੇ ਕਹਿੰਦੀ। ਉਹ ਲੈ ਗਈ ਧੱਕੇ ਨਾਲ ਚੱਕ ਕੇ। ਲੈ ਹੁਣ ਫੁੱਲ ਲੈ ਗਈ, ਸੂਟ ਤੇ ਨੀਤ ਸਿੱਟ ਲਈ, ਦੱਸ। ਚੱਲ ਮਣਾ ਚਾਹ ਕਰਦੀ ਆ, ਫਿਰ ਸਬਜ਼ੀ ਸੁਬਜ਼ੀ ਦੇਖਾਂ ਚੀਰਦੀ ਆ, ਲੈ ਕੇ ਰੱਖੀ ਤੀਗੀ। ਚੱਲ ਫੇਰ ਬੈਠੂੰਗੀ ਹੁਣ ਤਾਂ। ਦਾਲ ਪਾਣੀ ਦਾ ਕਰਾਂ ਹੁਣ ਤਾਂ, ਹਨਾ, ਟਾਈਮ ਹੋ ਗਿਆ ਦਾਲ ਪਾਣੀ ਦਾ। ਹੋਰ ਅੱਜ ਤਾਂ ਮੈਨੂੰ ਕਵੇਲਾ ਹੋ ਗਿਆ, ਅੱਜ ਤਾਂ ਕੋਈ ਹੋਰ ਮੇਰੇ ਕੋਲੇ ਬੁੜੀ ਆ ਗਈ, ਦੱਸ ਉਹਦੇ ਕੋਲੇ ਬੈਠੀ ਰਹੀ, ਉੱਥੇ ਟਾਈਮ ਲੱਗ ਗਿਆ ਮੈਨੂੰ ਹੁਣ। ਅੱਜ ਤਾਂ ਜਮੀ ਕਵੇਲਾ ਹੋ ਗਿਆ, ਬਾਬਾ ਬੋਲਣ ਲੱਗ ਗਿਆ। ਲੈ ਦਾਲ ਪਾਣੀ ਦਾ ਟਾਈਮ ਹੋ ਰਿਹਾ ਗਾ, ਦਾਲ ਤਾਂ ਧਰਾਂ, ਦਾਲ ਮੈਂ ਧਰ ਲਾਂ ਦਮ ਦੇ ਕੇ। ਉਹਦਾ ਐ ਨਹੀਂ ਪਤਾ ਕਿਰਨਾਂ ਜੀ ਦਾ ਫੇਰ ਆ ਜਾਵੇ, ਉਹ ਤਾਂ ਐ ਨਹੀਂ ਪਤਾ ਰਿੱਝੀ ਰਜਾਈ ਦਾਲ ਹੀ ਲੈ ਜਾਂਦੀ ਹੈ ਚੱਕ ਕੇ। ਕੀ ਕਰਾਂ ਮੈਂ ਉਹਦਾ, ਬਾਹਲਾ ਦੁਖੀ ਕਰਦੀ ਹੈ। ਧਰਾਂ ਦਾਲ ਹਨਾ, ਲੈ। ਧਰਾਂ, ਮੁੰਡਾ ਤਾਂ ਅੱਜ ਚਾਹ ਕੇ ਰੋਟੀ ਖਾਊਗਾ। ਭਾਂਡਾ ਵੀ ਲਿਆਵਾਂ ਦਾਣੇ ਪਾਉਣ ਨੂੰ। ਇਹ 'ਚ ਹੀ ਪਾ ਦਿੰਦੀ ਆ, ਚੱਲ ਗੜਬੀ 'ਚ ਹੀ ਦਾਣੇ ਕੱਢ ਲੈਂਦੀ ਆ। ਮੁੰਡਾ ਵੀ ਸਾਡਾ ਤਾਂ ਚਾਹ ਕੇ ਰੋਟੀ ਖਾਊ ਅੱਜ, ਆਖੂਗਾ ਮੰਮੀ ਮੇਰੇ ਮਨਪਸੰਦ ਦੀ ਦਾਲ ਧਰ ਲਈ, ਸਬਜ਼ੀ ਧਰ ਲਈ। ਤੇ ਚੱਲ ਜਵਾਕ ਖੁਸ਼ ਨੇ ਤਾਂ ਆਪਾਂ ਵੀ ਖੁਸ਼ ਆਂਗੇ। ਹੋਰ ਕੱਢਣਾ ਮਟਰ।
ਨੀ ਮਾਸੀ ਕੋਲੇ ਮਾਰ ਕੇ ਆਉਣੀ ਆ ਗੇੜਾ, ਕੀ ਕਰਦੀ ਹੈਗੀ ਅੱਜ ਤਾਂ, ਹਨਾ? ਇਹਦੇ ਕੋਲ ਤਾਂ
ਬਾਬਾ ਲੱਗ ਗਿਆ ਅੱਜ ਤਾਂ।
ਕਿਵੇਂ ਮਾਸੀ?
ਠੀਕ ਆ, ਵਧੀਆ। ਬੂ ਮੈਂ ਸਦਾਨ ਨੂੰ ਯਾਦ ਕਰ, ਸਦਾਨ ਹੀ ਆ ਜਾਂਦਾ ਗਾ। ਕੀ ਕਰਿਆ ਜਾਵੇ।
ਫਿਰ ਅੱਜ ਮਟਰ ਧਰਦੀ ਹੈਗੀ, ਹੈਂ?
ਹੋਰ ਧਰੂੰਗੀ, ਹੋਰ। ਸਾਡੇ ਤਾਂ ਮੁੰਡੇ ਨੇ ਚਾਹ ਕੇ ਕਿਹਾ ਗਾ, ਕਹਿੰਦਾ ਮੰਮੀ, ਕਹਿੰਦਾ ਮਟਰ ਤੇ ਬੰਦ ਗੋਭੀ ਧਰ ਕਹਿੰਦਾ। ਤੇ ਮੈਂ ਆਖਿਆ ਚੰਗਾ ਚੱਲ ਪੁੱਤ ਧਰ ਲੈਨੀ ਆਗੀ, ਮੈਂ ਕਿਹਾ।
ਅੱਛਾ।
ਹੋਰ ਬਣਾ ਲੈਨੀ। ਹੋਰ ਤੂੰ ਕਿਵੇਂ ਗੇੜਾ ਮਾਰਿਆ, ਜਮਾਂ ਆਥਣੇ ਜੇ ਆ ਗਈ ਹੁਣ?
ਮੈਂ ਤਾਂ ਬਸ ਊਂ ਮਾਰ ਲਿਆ ਗੇੜਾ, ਹੋਰ ਹੁਣ ਮੈਂ ਕਿਹਾ ਚੱਲ।
ਮੇਰੇ ਨਾਲ ਦਾਲ ਧਰਾ ਦੇ ਸਦੇਹਾ ਕੰਮ ਕਰਾ ਦੇ ਤਾਂ, ਮੈਨੂੰ ਤਾਂ ਅੱਜ ਕਵੇਲਾ ਜਾ ਹੋ ਗਿਆ, ਸਾਡੇ ਕੋਈ ਬੁੜੀ ਆ ਗਈ, ਆ ਕੇ ਬਹਿ ਗਈ, ਉਹ ਪਰੋਂ ਪਰਲੇ ਪਾਸੇ ਤੋਂ ਆਈ ਤੀ ਵਿਚਾਰੀ। ਉਹਦੀ ਸਕੀਰੀ ਜੀ ਪੈਂਦੀ ਤੀ, ਰਿਸ਼ਤੇਦਾਰੀ ਜੀ, ਦੂਰ ਪੈਂਦੀ ਤਾਂ ਦੂਰ ਦੀ ਹੋਈ ਤੀਗੀ। ਉਹਨਾਂ ਦੀ ਕੋਈ ਕੁੜੀ ਕਾੜੀ ਇਹ ਤੀ, ਉਹਦੇ ਨਾਲ ਪੈਂਦੀ ਤੀ, ਉਹ ਆ ਗਈ। ਬਸ ਉਹ ਹੁਣ ਥੋੜਾ ਜਿਹਾ ਚਿਰ ਹੋ ਗਿਆ, ਉਦੋਂ ਗਈਆਂ ਨੇਗੀਆਂ। ਤੇ ਮੈਂ ਆਖਿਆ, ਮੈਂ ਕਿਹਾ ਚੱਲ ਭਾਈ ਹੁਣ ਅਗਲਾ ਵੀ ਮਸਾਂ ਚੱਲ ਕੇ ਆਇਆ ਗਾ ਹਨਾ, ਤੇ ਚੱਲ 10 ਮਿੰਟ ਹੁਣ ਇਹਨਾਂ ਕੋਲੇ ਵੀ ਭਾਈ ਘੰਟਾ 2-3 ਘੰਟੇ ਬੈਠੀਆਂ ਰਹੀਆਂ, ਦੋ ਵਾਰੀ ਚਾਹ ਕਰਤੀ।
ਬੈਠਣਾ ਤਾਂ ਪੈਂਦਾ ਹੀ ਆ।
ਫਿਰ ਐਂ ਜੇ ਮੈਨੂੰ ਟਾਈਮ ਲੱਗ ਗਿਆ, ਹੁਣ ਮੈਥੋਂ ਦਾਲ ਪਾਣੀ ਨੂੰ ਕਵੇਲਾ ਹੋ ਗਿਆ। ਉਹ ਹੁਣੀ ਗਈਆਂ ਤੀਆਂ ਗੇ, ਮੈਂ ਆਖਿਆ ਚੱਲ ਮੈਂ ਦਾਲ ਪਾਣੀ ਧਰ ਲੈਣੀ ਆਗੀ।
ਲੈ ਇੱਕ ਦੋ ਮਟਰ ਤੇਰਾ ਮੈਂ ਕਢਾ ਦਿੰਨੀ ਹੈਗੀ, ਹੋਰ ਹੁਣ ਐਨੇ ਹੀ ਚੱਲ ਹੋ ਜੂਗਾ।
ਤੂੰ ਧਰ ਲਈ ਦਾਲ ਦੂਲ, ਧਰ ਆਈ, ਰੋਟੀ ਰੂਟੀ ਬਣਾ ਆਈ?
ਮਾਸੀ, ਮੈਂ ਤਾਂ ਕਿਸੇ ਦਾਲ ਨੂੰ ਜੀ ਨਹੀਂ ਕੀਤਾ ਹੈਗਾ, ਹੋਰ ਮੈਂ ਤਾਂ ਬਣਾ ਕੇ ਨਹੀਂ ਆਈ ਹੈਗੀ ਹਾਲੇ ਦਾਲ ਦੂਲ।
ਕਿਉਂ?
ਹੋਰ ਹੁਣ।
ਜੀ ਕਾਹਤੋਂ ਨਹੀਂ ਕੀਤਾ? ਬਣਾ ਲੈਂਦੀ ਹੁਣ ਦਾਲ ਸਬਜ਼ੀ ਤਾਂ ਬਣਾ ਲਾ ਆਪਦੀ।
ਨਹੀਂ ਮਾਸੀ, ਬਣਾਉਂਗੀ ਜੇ ਕਿ ਵਧੀਆ ਜੀ ਹੋਊਗੀ ਤਾਂ ਦੱਸ।
ਵਧੀਆ ਕਿਹੋ ਜੀ ਹੁੰਦੀ ਹੈ ਦਾਲ ਸਬਜ਼ੀ?
ਹੋਰ ਮੈਨੂੰ ਤਾਂ ਕੁਛ ਨਹੀਂ ਵਧੀਆ ਲੱਗਿਆ ਹੈਗਾ, ਮੈਂ ਤਾਂ ਬਣਾ ਕੇ ਨਹੀਂ ਆਈਗੀ, ਮੈਂ ਕਿਹਾ ਚੱਲ।
ਫਿਰ ਇੱਧਰ ਆ ਗਈ ਹੈ ਵੀ ਮਾਸੀ ਕੇ ਦੇਖ ਕੇ ਆਉਂਦੀ ਆ ਕੀ ਕਰਦੀ ਹੈਗੀ, ਹੈ।
ਹੋਰ ਮੈਂ ਕਿਹਾ ਦੇਖ ਆਉਣੀ ਆ ਮਾਸੀ
ਫੁੱਲ ਲੈ ਗਈ ਚੱਕ ਕੇ ਧੱਕੇ ਨਾਲ, ਨੀਤ ਪਾ ਲੈਣੀ ਆ ਤੂੰ ਤਾਂ ਹਰੇਕ ਚੀਜ਼ 'ਚ।
ਨਹੀਂ ਮਾਸੀ, ਨੀਤ ਮੈਂ ਤਾਂ ਮਾਸੀ ਸਜਾ ਤੇ ਜਾ ਕੇ, ਤੈਨੂੰ ਦੱਸਾਂ ਸੱਚ ਹੈ।
ਮੈਥੋਂ ਤਾਂ ਉਹ ਵੀ ਨੀ ਸਜੇ ਹੈਗੇ।
ਤੇ ਮੈਂ ਤਾਂ ਮਾਸੀ ਇੰਨਾ ਸੋਹਣਾ ਰੂਪ ਚੜ ਗਿਆ ਮੇਰੇ ਤਾਂ ਬੈੱਡਾਂ ਨੂੰ, ਹੋਰ ਹੁਣ ਦੱਸ ਇੰਨੇ ਸੋਹਣੇ ਲੱਗਦੇ ਆ ਅਗਲੇ।
ਆਹੋ, ਤੇਰੇ ਤਾਂ ਸੋਹਣੇ ਲੱਗਣੇ ਨੇ, ਤੇਰਾ ਕਿਹੜਾ ਪੈਸਾ ਲੱਗਿਆ ਹੈਗਾ? ਪੰਜੀ ਤੇਰੀ ਲੱਗੀ।
ਕੋਈ ਨਹੀਂ, ਪੈਸੇ ਤੇਰੇ ਦੇ ਕੇ ਜਾਊਂਗੀ।
ਤੇ ਤੂੰ ਐਂ ਸੋਚਦੀ ਵੀ ਮਾਸੀ ਨੇ ਤਾਂ ਪੈਸੇ ਦੇ ਕੇ ਹੀ ਮੰਗਾਏ ਨੇਗੇ, ਤੇ ਵੀ ਮੈਂ ਪੈਸੇ ਵੀ ਚੱਕ ਲਿਆਵਾਂ, ਹੈਂ?
ਨਹੀਂ ਮਾਸੀ, ਕੋਈ ਨਹੀਂ ਰੱਖਦੀ ਤੇਰੇ ਪੈਸੇ, ਤੂੰ ਐਂ ਨਾ ਕਰਿਆ ਕਰ ਮਾਸੀ। ਹੋਰ ਹੁਣ ਤੂੰ ਹੀ ਉਹ ਕਰਨ ਲੱਗ ਜਾਂਦੀ ਹੈ ਕਿ ਪੈਸੇ ਤਾਂ ਤੇਰੇ ਦੇ ਕੇ ਖਹਿੜਾ ਛਡਾਉਂਗੀ।
ਕਿੱਥੇ ਕਾਹਨੂੰ ਦਿੰਨੀ ਆ? ਅੱਗੇ ਕਿੰਨਾ ਕੁ ਵਾਰੀ ਖਹਿੜਾ ਛਡਾ ਲਿਆ ਤੈਂ ਮੈਥੋਂ?
ਹੈਂ? ਦਿੱਤੇ ਨੇ ਮਾਸੀ, ਦਿੱਤੇ ਕਿਉਂ ਨਹੀਂ
ਦਿੱਤੇ ਨੇ? ਕੋਈ ਦਿੰਦੀ ਨਹੀਂ ਹੈਗੀ। ਉਹ ਸੌਲ ਲੈ ਗਈ ਤੇ ਸੌਲ ਦੇ ਨੀ ਦਿੱਤੇ ਮੁੜ ਕੇ ਹਜੇ ਤੱਕ।
ਨਹੀਂ ਮਾਸੀ, ਅੱਧੇ ਰਹਿੰਦੇ ਨੇ, ਅੱਧੇ ਦੇ ਗਈ ਸੀਗੀ ਹੁਣ।
ਕਦੋਂ ਦੇ ਗਈ? ਮੈਂ ਤਾਂ ਕੋਈ ਦੇ ਗਈ ਨਹੀਂ ਲੈ ਹੁਣ।
ਜਦੋਂ ਹੋਏ ਮੇਰੇ ਹੱਥ 'ਚ ਦੇ ਜੂੰਗੀ।
ਹੁਣ ਅੱਧਿਆਂ ਦੇ ਕਹਿਤਾ ਵੀ ਅੱਧੇ ਦੇ ਗਈ ਸੀਗੀ, ਹੌਲੀ ਹੌਲੀ ਜਿੱਦੇ ਫੇਰ ਆਵੇਂਗੀ ਉਦੋਂ ਫੇਰ ਐਂ ਕਹਿ ਦੇਂਗੀ ਸਾਰੇ ਦੇ ਗਈ ਤੀ।
ਨਹੀਂ ਮਾਸੀ, ਨਹੀਂ ਕਹਿੰਦੀ,
ਐਂ ਪੂਰੇ ਕਰ ਦੇਂਗੀ ਮੈਂ ਤਾਂ ਪੈਸੇ, ਤੂੰ ਗੇੜਿਆਂ 'ਚ ਹੀ ਪੂਰੇ ਕਰ ਦਿੰਨੀ ਹੈਗੀ।
ਮਾਸੀ, ਮੈਂ ਤਾਂ ਨਾ ਤੇਰੇ ਕੋਲੇ ਐਂ ਆਈ ਸੀਗੀ, ਹੈਂ। ਮੈਂ ਕਿਹਾ ਨਾ ਮਾਸੀ ਕੇ ਨਾ ਮੈਂ ਉਦੋਂ ਮਟਰ ਦੇਖੇ ਸੀ ਨੀ, ਇੰਨੇ ਫਲੀਆਂ ਵਾਲੇ ਨੇ, ਵਧੀਆ ਨੇਗੇ, ਮੋਟੇ ਦਾਣੇ ਵਾਲੇ, ਹੈਂ।
ਹਾਂ।
ਤੇ ਮਾਸੀ, ਆਹ ਤੇਰੇ ਮਟਰ ਨਾ ਕਿੰਨੇ ਸੋਹਣੇ ਨੇਗੇ, ਹੈਂ। ਤੇ ਮੇਰੇ ਤਾਂ ਮਟਰਾਂ ਨੂੰ ਬਲਾ ਹੀ ਜੀ ਕਰਦਾ ਮਾਸੀ।
ਦੁਕਾਨਾਂ ਤੇ ਵੀ ਬਾਹਲੇ ਸੋਹਣੇ ਪਏ ਨੇ।
ਨਹੀਂ ਮਾਸੀ, ਨਹੀਂ ਹੈਗੇ। ਇਹੋ ਜਿਹੇ ਨੀ ਹੁੰਦੇ।
ਦੁਕਾਨਾਂ ਤੇ ਵਾਧੂ ਸੋਹਣੇ ਸੋਹਣੇ ਪਏ
ਆਹ ਦੇਖ, ਇੱਕ ਦੋ ਜਿਹੇ ਨਿਕਲੇ ਨਾ, ਜਿਹੇ ਇਹੋ ਜਿਹੇ ਹੁੰਦੇ ਨੇ ਫਿੱਸੇ ਜਿਹੇ ਦਾਣੇ ਵਾਲੇ। ਹੋਰ ਹੁਣ
ਜਮਾਂ ਨੀ ਫਿੱਸੇ ਜਿਹੇ ਦਾਣੇ ਵਾਲੇ ਹੁੰਦੇ ਨੇ, ਦੁਕਾਨਾਂ ਤੇ ਵੀ ਸੋਹਣੇ ਪਏ ਨੇਗੇ, ਲੈ ਆ ਜਾ ਕੇ, ਵਗ ਜਾ।
ਦੁਕਾਨਾਂ ਤੇ ਮਾਸੀ ਕਿਹੜੇ, ਹੁਣ ਮੈਂ ਕਿੱਧਰ ਜਾਊਂਗੀ? ਮੈਂ ਤਾਂ ਮਾਸੀ ਹੁਣ ਤੇਰੇ ਕੋਲ ਆਈ ਆਂਗੀ, ਹੈਂ।
ਮੇਰੇ ਕੋਲ ਹੁਣ ਤੂੰ ਕਿਵੇਂ ਆ ਗਈ?
ਮੈਂ ਤਾਂ ਮਾਸੀ ਮਟਰ ਲੈਣ ਆਈ ਹਾਂ ਚਾਰ ਕੁ।
ਲੈ ਦੇਖ ਲੈ ਤੂੰ, ਸਾਡੇ ਤਾਂ ਮੁੰਡੇ ਨੇ ਮੈਨੂੰ ਮੰਮੀ ਕਹਿੰਦਾ ਵਾਹਵਾ ਸਾਰੇ ਮਟਰਾਂ ਦੇ ਦਾਣੇ ਪਾ ਕੇ, ਮਟਰ ਮੈਂ ਕਿਲੋ ਲਏ, ਕਹਿੰਦਾ ਦਾਣੇ ਪਾ ਕੇ ਤੇ ਬੰਦ ਗੋਭੀ ਪਾ ਕੇ ਤੇ ਮੈਨੂੰ ਵਧੀਆ ਸਬਜ਼ੀ ਬਣਾ ਕੇ ਦੇ ਕਹਿੰਦਾ। ਮੈਂ ਆਖਿਆ ਚੰਗਾ ਪੁੱਤ, ਬਣਾ ਦੂੰਗੀ।
ਮਾਸੀ, ਮੇਰੇ ਤਾਂ ਆਪ ਇੰਜ ਹੀ ਕਰਦਾ ਹੈ ਬੰਦ ਗੋਭੀ ਤੇ ਮਟਰ ਨੂੰ ਹੈ। ਤੇ ਮਾਸੀ, ਤੂੰ ਐਂ ਨਾ ਕਰ, ਤੇ ਮੈਨੂੰ ਤੂੰ ਦੇ ਦੇ ਫਿਰ ਆਹ।
ਤੇ ਤੂੰ ਚੱਲ ਰਿੱਝੀ ਕੜਛੀ ਦਾਲ ਦੀ ਲੈ ਜੀਂ।
ਕੜਛੀ ਕਿਉਂ ਮਾਸੀ? ਲੈ ਹੁਣ ਐਂ ਥੋੜੀ ਹੁੰਦਾ ਗਾ, ਤੂੰ ਤਾਂ ਮੈਨੂੰ ਸਾਰੀ ਦੇ ਦੇ ਮਾਸੀ, ਮੈਂ ਬਣਾ ਲੂੰਗੀ, ਬਣਾ ਲੈਂਦੀ ਆ।
ਤੇ ਅਸੀਂ ਕੀ ਬਣਾਵਾਂਗੇ?
ਕੋਈ ਨੀ, ਤੂੰ ਹੋਰ ਸਬਜ਼ੀ ਧਰ ਲਈਂ ਤੇਰੀ।
ਹੋਰ ਕਾਹਦੀ ਧਰਾਂ ਮੈਂ?
ਹੋਰ ਹੁਣ।
ਤੂੰ ਹੱਦ ਕਰਦੀ ਆ ਭਾਈ, ਤੂੰ ਤਾਂ, ਤੇਰਾ ਤਾਂ ਸੱਚੀ ਬਾਹਲਾ ਔਖਾ ਹੈਗਾ। ਹੁਣ ਅਸੀਂ ਤੇਰਾ ਕੀ ਕਰੀਏ, ਇਲਾਜ ਕਰੀਏ ਤੇਰਾ ਕੋਈ?
ਲੈ ਮਾਸੀ, ਜਿੰਨੇ ਕੁ ਤੇਰੇ ਦਾਣੇ ਕਢਾ ਗਈ ਹੈ, ਦੋ ਆਲੂ ਪਾ ਕੇ ਤੂੰ ਆਹ ਕਰ ਲਾ ਤੇ ਮਾਸੀ।
ਲੈ ਦੇਖ ਲੈ, ਮੈਂ ਤਾਂ ਆਲੂ ਪਾ ਕੇ ਕਰ ਲਾਂ, ਸਾਡਾ ਮੁੰਡਾ ਕੀ ਕਰੂਗਾ?
ਕੋਈ ਨੀ ਮਾਸੀ, ਆਹ ਮੈਂ ਲਾਈ ਦੇਖ ਨੀ ਮਾਸੀ, ਕੀ ਸੋਹਣੇ ਮੈਂ ਤਾਂ ਲੈ ਕੇ ਜਾਨੀ ਹੈਗੀ।
ਜੀ ਨਾਲ ਸਬਜ਼ੀ ਲਈ। ਤੂੰ ਬਾਹਲੀ ਉਹ ਕਰਦੀ ਹੈਗੀ।
ਹੋਰ।
ਐ ਨਾ ਕਰਿਆ ਕਰ।
ਨਾ ਮਾਸੀ, ਮੈਂ ਬਣਾਉਣੀ ਹੈਗੀ।
ਤੂੰ ਇੱਧਰ ਫੜਾ ਦੇ ਮਟਰ ਅੜੀਏ, ਸਾਡਾ ਮੁੰਡਾ ਤਾਂ, ਮੈਂ ਤਾਂ ਦਿਲ 'ਚ ਖੁਸ਼ ਹੋਈ ਜਾਂਦੀ ਹਾਂ, ਮੈਂ ਕਿਹਾ ਸਾਡਾ ਮੁੰਡਾ ਤਾਂ ਸਬਜ਼ੀ ਅੱਜ ਖੁਸ਼ ਹੋ ਕੇ
ਨਾ ਮਾਸੀ, ਤੂੰ ਐਂ ਨਾ ਕਰ, ਤੂੰ ਆ ਨਹੀਂ ਤਾਂ ਤੂੰ ਆਹ ਧਰ ਲਈਂ, ਆਲੂ ਮਟਰ ਧਰ ਲਈਂ ਹੈ, ਤੇ ਨਹੀਂ ਉਹ ਤੇਰਾ ਸਾਗ।
ਮੈਂ ਆਲੂ ਮਟਰ ਧਰ ਲੂੰ, ਸਾਡਾ ਮੁੰਡਾ ਤਾਂ ਬੰਦ ਗੋਭੀ ਤੇ ਮਟਰ ਮੰਗਦਾ ਸੀਗਾ।
ਨਹੀਂ ਮੰਗਦਾ ਸੀ ਮਾਸੀ, ਕੋਈ ਨਾ, ਤੂੰ ਆਲੂ ਮਟਰ ਖਵਾ ਦੀਂ ਅੱਜ। ਹੋਰ ਹੁਣ ਐ ਕਾਹਤੋਂ ਕਰਦੀ ਹੈਗੀ? ਤੇ ਉਹ ਤੇਰਾ ਸਾਗ ਪਿਆ ਗਾ ਮਾਸੀ, ਸਾਗ ਬਣਾ ਲਈਂ।
ਸਾਗ ਰਿੱਝੂਗਾ ਹੁਣ, ਟਾਈਮ ਹੈਗਾ ਸਾਗ ਦਾ?
ਹੈਂ? ਆ ਤੂੰ ਤਾਂ ਰਜਾਈ ਲੈ ਲਈ ਤੇ ਛੇਤੀ ਰਜਾ।
ਕਿੱਥੇ ਰਿੱਝੂਗਾ ਹੁਣ, ਮੈਥੋਂ ਨੀ ਭੈਣੇ ਟਿਕਦਾ ਹੈਗਾ ਸਾਡੇ ਉਹ।
ਤੂੰ ਤਾਂ ਮਾਸੀ ਘੰਟਾ ਹੀ ਲਾਉਣੀ ਸਾਗ ਤੇ, ਸਾਡੇ ਵਰਗਿਆਂ
ਤੇ ਬੜਾ ਟਾਈਮ। ਤੇ ਤਾਂ ਕਰਕੇ ਮੈਥੋਂ ਹੁਣ ਸਾਗ ਵੀ ਨੀ ਟਿਕਦਾ ਹੈਗਾ। ਮੈਂ ਤਾਂ ਮੁੰਡੇ ਨੇ ਫਰਮਾਇਸ਼ ਪਾ ਕੇ ਸਬਜ਼ੀ ਕਿਹਾ ਹੈਗਾ, ਕਹਿੰਦਾ ਮੰਮੀ ਮੈਨੂੰ ਤਾਂ ਇਹ ਬਣਾ ਕੇ ਦੇ।
ਮਾਸੀ, ਮੇਰੀ ਵੀ ਫਰਮਾਇਸ਼ ਹੈ, ਤੂੰ ਐਂ ਨਾ ਕਰ ਮਾਸੀ, ਮੈਂ ਤੇਰੀ ਧੀਆਂ ਵਰਗੀ ਆ, ਮੈਂ ਤਾਂ ਲੈ ਕੇ ਜਾਣੀ।
ਧੀਆਂ, ਉਹ ਮੇਰੀ ਗੱਲ ਸੁਣ ਲੈ।
ਮਾਸੀ, ਮੈਂ ਤਾਂ ਲੈ ਕੇ
ਤੂੰ ਮੈਨੂੰ ਫੜਾ ਕੇ ਜਾ ਸਾਡੇ ਮਟਰ। ਨਹੀਂ ਤੂੰ ਤਾਂ ਬਾਹਲੀ ਹਰੇਕ ਚੀਜ਼ ਤੇ ਨੀਤ ਨਹੀਂ ਦੱਸ ਇਹਦਾ।
ਨਾ ਮਾਸੀ, ਲੈ ਕੇ ਪਾ ਤੂੰ ਐਂ ਨਾ ਕਰ ਮਾਸੀ, ਮੈਂ ਤਾਂ ਮਟਰ ਲੈ ਕੇ ਜਾਊਂਗੀ। ਛੱਡ ਦੇ ਮਾਸੀ, ਤੂੰ ਛੱਡ ਦੇ, ਛੱਡ ਦੇ, ਛੱਡ ਦੇ।
ਕੀ ਇਲਾਜ ਕਰਾਂ ਦੱਸ, ਨੀ ਮੈਂ ਮਰ ਜਾਂ। ਨੀ ਘਰੋਂ ਚੀਜ਼ਾਂ ਚੱਕ ਚੱਕ ਲੈ ਜਾਂਦੀ ਆਗੀ। ਨੀ ਮੈਂ ਇਹਦਾ ਹੁਣ ਆਲੂ ਪਾ ਕੇ ਮਟਰ ਬਣਾਵਾਂ? ਲੈ ਦੇਖ ਲੈ ਬੂ, ਮੈਂ ਤਾਂ ਕਿੱਲੋ ਮਟਰ ਲਏ ਤੇ ਬੰਦ ਗੋਭੀ ਮੰਗਾਈ ਤੇ ਵੀ ਮੈਂ ਤਾਂ ਸਬਜ਼ੀ ਧਰੂੰਗੀ, ਮੁੰਡਾ ਖੁਸ਼ ਹੋ ਕੇ ਖਾਊਗਾ। ਤੇ ਇਹਨੇ ਜਮੀ ਲਹੂ ਪੀ ਲਿਆ ਸਾਡਾ। ਇਹਨੂੰ ਘਰੋਂ ਆਉਣੋਂ ਬੰਦ ਕਰਨਾ ਪਊਗਾ ਹੁਣ। ਹੈਂ, ਮੈਨੂੰ ਕੁੰਡਾ ਲਾ ਕੇ ਰੱਖਣਾ ਪਿਆ ਕਰੂਗਾ, ਕੁੰਡਾ ਨਾ ਖੋਲਿਆ ਕਰਾਂ ਮੈਂ ਬਾਹਰ ਦਾ। ਜਿਹੜੀ ਚੀਜ਼ ਆਉਂਦੀ ਆ ਉਹੀ ਚੱਕ ਕੇ ਲੈ ਜਾਂਦੀ ਆ, ਜਿਹੜੀ ਚੀਜ਼ ਆਉਂਦੀ ਆ ਉਹੀ ਚੱਕ ਕੇ ਲੈ ਜਾਂਦੀ ਆ, ਨੀਤ ਪਾ ਲੈਂਦੀ ਹੈਗੀ। ਦੱਸ, ਉਹ ਸੂਟ ਸਿਉਂਦੀ ਸੀਗੀ, ਉਹ ਤੇ ਨੀਤ ਪਾ ਲਈ, ਹੈਂ, ਉਹ ਤੇ ਉਹ ਸੱਤੇ ਟੱਕ ਵੱਜ ਗਿਆ, ਮੈਥੋਂ ਕੱਟਿਆ ਗਿਆ, ਹੈਂ, ਉਹ ਹੋ ਗਿਆ ਟੈਨਸ਼ਨ 'ਚ ਵੀ ਹਰੇਕ ਚੀਜ਼ ਲੈ ਜਾਂਦੀ ਹੈ ਵੀ ਨੀਤ ਪਾ ਕੇ। ਇਹਦਾ ਕੀ ਇਲਾਜ ਕਰਾਂ ਮੈਂ ਦੱਸ? ਇਹ ਤਾਂ ਹਟਾਉਣੀ ਪਊਗੀ, ਇਹਦਾ ਫੇਰ ਇਹੀ ਇਲਾਜ ਆਗਾ। ਦੱਸ, ਦੁਕਾਨਾਂ ਤੈਨੂੰ ਦੀਂਹਦੀਆਂ ਨੇ, ਤੂੰ ਦੁਕਾਨਾਂ ਤੋਂ ਲਿਆ, ਮਟਰ ਤਾਂ ਦੁਕਾਨਾਂ ਤੇ ਪਏ ਨੇ, ਪੈਸੇ ਲੱਗਦੇ ਨੇ, ਇੱਥੇ ਹੁਣ ਪੈਸੇ ਨਹੀਂ ਲੱਗਦੇ, ਫ੍ਰੀ ਦੀ ਚੀਜ਼ ਲੈ ਜਾਂਦੇ, ਮੁੜ ਕੇ ਮੈਨੂੰ ਪੈਸੇ ਨਹੀਂ ਦਿੰਦੀ ਹੈਗੀ। ਪੈਸੇ ਕਹਿੰਦੀ ਹਾਂ ਸੌਲ ਦੇ, ਕਹਿੰਦੀ ਅੱਧੇ ਦੇ ਗਈ ਤੀ, ਲੈ ਦੇ ਕੇ ਗਈ ਨਹੀਂ। ਫੁੱਲਾਂ ਦੇ ਨਹੀਂ ਆਉਣੇ, ਸੂਟ ਤਾਂ ਮੈਂ ਹਜੇ ਬਣਾਉਂਦੀ ਨਹੀਂ ਇਹਦਾ, ਬਣਾਉਂਦੀ ਨਹੀਂ ਮੈਂ ਇਹਦਾ। ਆਹ ਮਟਰ ਲੈ ਗਈ, ਲੈ ਮੈਂ ਤਾਂ 50-60 ਰੁਪਈਆਂ ਦੇ ਮਟਰ ਕਿੱਲੋ ਲੈਤੇ, ਬੰਦ ਗੋਭੀ ਲੈਤੀ, 60-70 ਰੁਪਈਆਂ ਦੀ ਸਬਜ਼ੀ ਤੇ ਉਹ ਲੈ ਗਈ ਚੱਕ ਕੇ ਮੌਜ ਨਾਲ। ਦੱਸ ਕੀ ਕਰਾਂ ਇਹਦਾ ਇਲਾਜ? ਬੂ ਮੈਂ ਮਰ ਜਾਂ। ਗਾਲਾਂ ਮੈਨੂੰ ਪੈਣਗੀਆਂ, ਹੈਂ, ਚੀਜ਼ ਚੁਕਾ ਦਿੰਨੀ ਹੈਗੀ, ਤੂੰ ਉਹਨੂੰ ਵੜਨ ਕਿਉਂ ਦਿੰਨੀ ਆ? ਮੈਨੂੰ ਘਰ ਦੇ ਗਾਲਾਂ ਦਿੰਦੇ ਨੇ, ਕਹਿ ਦਿੰਦੇ ਨੇ ਤੂੰ ਉਹਨੂੰ ਵੜਨ ਕਿਉਂ ਦਿੰਨੀ ਆ? ਜੇ ਤੈਨੂੰ ਪਤਾ ਵੀ ਉਹ ਚੀਜ਼ ਚੱਕ ਕੇ ਲੈ ਜਾਂਦੀ ਹੈਗੀ, ਉਦੋਂ ਹੀ ਲੈ ਜਾਂਦੀ, ਨੀਤ ਸੁੱਟ ਕੇ ਉਦੋਂ ਹੀ ਲੈ ਜਾਂਦੀ ਹੈਗੀ। ਐਂ ਤਾਂ ਹੈ ਨਹੀਂ, ਇੱਕ ਤਾਂ ਹੁੰਦਾ ਹੈਗਾ ਵੀ ਚੱਲ ਚੁੱਪ ਕਰ ਜਾਂਦਾ ਅਗਲਾ, ਕਹਿੰਦਾ ਆਪਾਂ ਲਿਆਵਾਂਗੇ। ਉਹ ਤਾਂ ਉਦੋਂ ਹੀ ਕਹਿੰਦੇ ਨੇ, ਮੈਂ ਤਾਂ ਇਹੀ ਲੈ ਕੇ ਜਾਊਂਗੀ, ਉਹੀ ਲੈ ਕੇ ਜਾਊਂ, ਚੱਕ ਕੇ ਲੈ ਜਾਂਦੀ ਹਾਂ, ਕਦੇ ਨੀਤੀ ਸਿੱਟ ਕੇ ਲੈ ਜਾਂਦੀ। ਚੱਲ ਦੇਖਾਂ ਮਣਾ ਹੁਣ ਇਹਦੇ ਵਿੱਚ ਇੱਕ ਆਲੂ ਪਾ ਲੈਂਦੀ ਹੈਗੀ, ਤੜਕੇ ਕੋਈ ਹੋਰ ਧਰ ਲੂੰਗੀ ਕੇਰਾ। ਹੋਰ ਇਹੀ ਤਾਂ ਨਾ ਸਬਜ਼ੀ ਹੁਣ ਮੈਂ, ਉਹ ਤਾਂ ਜਿਹੀ ਜੀ ਹੈਗੀ ਆ ਹੈਗੀ ਆ ਵੀ। ਹੋਰ ਲਹੂ ਪੀ ਲਿਆ। ਇਹਦੇ ਘਰ ਵਾਲੇ ਨੂੰ ਕਹੂੰਗੀ ਇੱਕ ਦਿਨ ਮੈਂ ਹੋਰ ਵੀ ਭਾਈ ਐਂ ਕਰਦੀ ਹੈਗੀ, ਮੈਨੂੰ ਲਾਂਭਾ ਦੇ ਕੇ ਆਉਣਾ ਪਊਗਾ, ਮੈਨੂੰ ਤਾਂ ਇਹਨੇ ਦੁਖੀ ਕਰ ਮਾਰਿਆ ਹੈਗਾ।